ਹੋਰ ਕਿੱਦਾਂ ਬਾਈ? ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਦੇਖ ਤਾਂ ਕਾਲੇ ਫਿਰ ਜਿਹੜੀਆਂ ਤਾਂ
ਭੋਲੂ ਨੇ ਬਣਾਤੀਆਂ ਨਵੀਆਂ।
ਇਹ ਭੋਲੂ ਬਾਈ ਦੀ ਇਹ ਸਿਫਤ ਆ ਇਹ ਇਹਦੀ।
ਇਹ ਆਉਂਦੇ ਨਹੀਂ, ਮੈਂ ਦੇਖਿਆ, ਮੈਂ ਕਿਹਾ ਕਿੱਥੇ ਆ ਤੂੰ? ਕਹਿੰਦਾ ਮੈਂ ਤਾਂ ਰੰਗ ਕਰਦਾ, ਮੈਂ ਤਾਂ ਸ਼ਾਫਟ ਮੰਗਾਉਣੀ ਸੀ। ਮੈਂ ਕਿਹਾ ਇੰਨੀ ਛੇਤੀ।
ਇਸ ਗੱਲ ਨੂੰ ਬਹੁਤ ਸੁਪਰ ਫਾਸਟ ਆ ਇਹ, ਟਾਈਮ ਨਹੀਂ ਲਾਉਂਦਾ ਹੈਗਾ ਰੰਗ ਰੋਗਨ ਨੂੰ ਤਾਂ।
ਮਿੰਟ ਲਾਇਆ ਇਹਨੇ, ਮਿੰਟ ਲਾਇਆ।
ਹੈ ਮਿੰਟ।
ਐ ਸਾਫ ਹੋ ਜਾਂਦੀਆਂ ਹੁਣ ਜੇ ਨਾ ਕਰਦਾ।
ਮਲਕੀਤ ਸਿੰਘ ਦੇ ਗਾਣੇ ਹੱਥ ਦਾ ਤਾਂ ਕਹਿੰਦਾ ਇਹਨੇ ਤਾਂ ਉਹਨੂੰ ਵੀ ਕਰਤਾ ਤਾ ਜੀਟਰ ਨੂੰ ਰੰਗ।
ਪਹਿਲਾਂ ਕਰਤਾ ਤਾ।
ਹਾਂ।
ਆਏ ਆ ਫਿਰ ਹੁਣ ਫਿਰ ਦੁਬਾਰੇ ਹੁਣ ਤਾਂ ਆਉਣਾ ਨੀ, ਇੱਕ ਵਾਰੀ ਆਈ ਹੋਈ ਚੀਜ਼ ਨੂੰ ਹੁੰਦਾ।
ਹਾਂ,
ਫੇਰ ਤਾਂ ਹੁੰਦਾ ਨੀ, ਜਿੰਨਾ ਮਰਜ਼ੀ ਜ਼ੋਰ ਲਾ ਲਾ ਤੂੰ।
ਉਹ ਤਾਂ ਜਦੇ ਆ।
ਹਾਂ, ਹੁਣ ਆ ਕੇ ਚੱਲ ਕਿਆ ਘੰਟਾ 2 ਘੰਟੇ ਲੱਗੇ, ਡੇਢ।
ਉਹੀ ਕਿਹਾ ਵੀ ਚੱਲਦਾ ਕੰਮ ਕੋਈ ਵੀ ਆ, ਇੱਕ ਵਾਰੀ ਹੋ ਗਿਆ ਹੋ ਗਿਆ, ਰਹਿ ਗਿਆ ਰਹਿ ਗਿਆ।
ਹਾਂ, ਰਹਿ ਗਿਆ ਰਹਿ ਗਿਆ। ਊਂ ਤਾਂ ਨਿੱਗਰ ਆ, ਤਵੀਆਂ ਤਾਂ ਨਿੱਗਰ ਆ।
ਨਾ ਨਾ ਠੀਕ ਆ, ਪੈਨ ਸਵਾਰਤੀ ਦੀ ਹੈ
ਬਣਾ ਕੇ ਦੁਬਾਰੇ ਕਰਵਾ ਕੇ ਲਿਆਇਆ।
ਉਹੀ। ਬਸ ਠੀਕ ਆ।
ਉਹੀ ਕਰਾ ਕੇ ਲਿਆਇਆ।
ਜਾਂ ਇਹ ਚੁੰਮਕ ਵੀ ਆਈ ਵੀ ਆ ਲੱਗ ਕੇ,
ਕਾਲੇ ਉਹਨੇ ਪੁੱਛਿਆ ਵੀ ਆਹ ਜਗਾੜ ਵੀ ਹੋਣਾ।
ਆ ਚੁੰਮਕ ਵੀ ਆਈ ਵੀ ਆ ਲੱਗ ਕੇ।
ਹਾਂ, ਮੈਂ ਦੇਖ ਲਈ, ਚੁੰਮਕ ਵੀ ਲੱਗੀ। ਹੈ ਕਾਲੇ, ਉਹਦਾ ਜਿਹੜਾ ਜਗਾੜ ਤਾਂ ਦੇ ਦੇ ਯਾਰ, ਐ ਮਾਰੀ ਮਾੜਾ ਟਿੱਪ ਜਾ ਕਿਹਾ ਦੂੰ ਦੇ ਦੇ।
ਉਹ ਅਗਲੇ ਨੇ ਜਦ ਬਦਲਿਆ ਨਾ ਫਿਰ ਗੈਲ ਦੇ ਦਿੰਦਾ,
ਨਹੀਂ ਨਹੀਂ, ਜਾਂ ਹੁਣ ਉਹ ਤੈਨੂੰ ਮੈਂ ਬੜੀਆਂ ਦੂਈਆਂ ਦੇਤੀਆਂ।
ਹੈ
ਜਦ ਦੂਈਆਂ ਬਣਾਈਆਂ ਅਗਲਾ ਵਿੱਚੇ ਦੇ ਦਿੰਦਾ ਕਬਾੜ ਚ।
ਦੇ ਦੂੰਗੇ, ਪੁੱਛ ਤਾਂ ਲਈਏ, ਜੇ ਪਿਆ ਹੋਇਆ ਦੇ ਦੂੰਗੇ ਸਾਲੇ 2-400 ਰੁਪਇਆ 5-400 ਦੇ ਦੂੰਗੇ, 5-400 ਰੁਪਇਆ
ਉਹਨੇ ਕਹਿਣਾ ਆ ਖੋਲ ਕੇ ਦੇ ਦੇ ਮੈਨੂੰ ਫਿਰ। ਆਹ ਲੈ ਲੈ ਖਿੱਚਵੀਂ ਆ।
ਲੈ ਚੁੰਮਕ
ਦੇ ਦੂੰਗੇ।
ਚੁੰਮਕ ਤਾਂ ਇੱਕ ਹੋਰ ਦੇਖੀ ਮੈਂ ਤਾਂ ਲੱਗੀ ਵੀ।
ਇੱਥੇ ਦੀ ਉੱਥੇ ਲੱਗੀ ਵੀ ਇੰਨੀ ਆ,
ਦੋ ਆ, ਇੱਕ ਇੱਥੇ ਇਹਨੂੰ ਵੀ ਹੋਏ।
ਇੱਕ ਉਹ ਲੱਗੀ ਵੀ ਹੈ, ਇੱਕ ਹੋਰ ਲੱਗੀ ਵੀ ਉਹ ਦੇਖੀ ਤੇ ਤਾਰੀ ਦੇ ਪਿੱਛੇ ਉਹ ਦੇ।
ਇੰਨਾ ਕਿਸੇ ਚ ਖੇਤ ਚ ਵਾਹੁੰਦੇ ਤੇ ਚੁੰਮਕ ਵਾਲੇ ਚ। ਬੱਲੇ
ਆ ਧਿਆਨ ਨੇ ਲਾਇਆ ਜਗਾੜ,
ਇਹ ਰੇਰੂ ਵਾਲੇ ਚ ਵਾਹਿਆ ਹੋਇਆ ਪੰਮੇ।
ਲੈ।
ਧਿਆਨ ਨੇ ਲਾਇਆ ਜਗਾੜ।
ਹਾਂ ਹਾਂ,
ਹੂੰ ਹੂੰ
ਆਹ
ਕਹਿੰਦਾ ਟੈਸਟ ਕਰਨੀ ਆ, ਮੈਂ ਕਿਹਾ ਚੱਲ ਹੈਗਾ ਖੇਤ ਵਿਹਲਾ ਇੱਕ।
ਧਿਆਨ ਕਹਿੰਦਾ ਕਿੰਨੇ ਦੀ ਲੈ ਆਇਆ? ਕਹਿੰਦਾ 30 ਤੂਹ ਦੀਆਂ ਲੈ ਆਉਣਾ, 29 30 ਦੀਆਂ।
ਹਾਂ ਹਾਂ, ਤੇਤੇ ਪਹਿਲਾਂ ਕਾਲਾ ਦੱਸਿਆ ਆ ਉਹਨੂੰ,
ਮੈਂ ਕਿਹਾ ਹਾਂ, ਦੱਸ ਆਇਆ ਜਾਣ ਕੇ, ਮੈਂ ਸਾਲਾ ਉਹ ਜਾਣ ਕੇ ਉਹ ਕਰਦੇ ਤੇ
ਮੈਨੂੰ 25 28 ਦੀ ਕਹਿੰਦਾ, ਮੈਂ ਬਾਈ 28,000 ਦੀਆਂ ਲੈ ਲਈਆਂ।
ਤੈਨੂੰ ਛੇੜਦਾ ਤਾ ਉਹ। ਇਹਨੇ ਡਾਈ ਦੀਆਂ ਗਿਆ ਉਹਨੂੰ। ਜਗਦੀਪ ਵਾਲਾ ਵਿਹਲਾ ਉੱਥੇ ਬਾ ਕੇ ਦੇਖ ਲਾ,
ਮੈਨੂੰ ਦੱਸਦਾ ਮਾਸਟਰ ਵਾਲਾ ਵਿਹਲਾ ਪਿਆ ਉੱਥੇ।
ਬਾਲੂਗੇ ਕੱਲ ਕੋਲ ਨੂੰ ਬਾਲੂਗੇ, ਹਾਲੇ ਮਾੜਾ ਜਿਹਾ ਰੰਗ ਜਿਹਾ ਹੋ ਜਾਵੇ।
ਹਾਲੇ ਲਵੇੜਨੀਆਂ ਨਹੀਂ ਇਹਨੇ।
ਜਗਦੀਪ ਵਾਲਾ ਵੀ ਵਿਹਲਾ ਉੱਥੇ।
ਆਹੋ ਬਾਲੂਗੇ
ਆਹ ਸੁੱਕਾ ਗਿਆ।
ਰੰਗ ਤਾਂ ਸੁੱਕ ਗਿਆ।
ਹੋਰ
ਇਹਦੇ ਉੱਪਰ ਬਾਈ ਉਹ ਲਵਾ, ਬਾਸ਼ਾ ਲਵਾ ਦੇ, ਫਿਰ ਗਾਹਾਂ ਨਹੀਂ ਜਾਊਗੀ ਇਹ।
ਫੇਰ। ਅੱਛਾ,
ਹੂੰ ਨਾ ਠੀਕ ਆ, ਬਾਕੀ ਹੁਣ ਚਲਾ ਕੇ ਪਤਾ ਲੱਗੂ।
ਉਹ ਦੂਜਿਆਂ ਨਾਲ ਤਾਂ ਠੀਕ ਆ ਬਾਅਦ।
ਜਿਕਣਾ ਨਾ ਭੁੱਲ ਜੀ ਕੱਢਣੀ ਆ।
ਨਹੀਂ ਨਹੀਂ, ਉਹ ਤਾਂ ਹੈਗਾ ਉਹ
ਆਹੋ,
ਵੀਰ ਇੱਕ ਨਹੀਂ ਬਾਈ ਜਾਵੇ ਕਾਲੇ ਵਾਲੀਆਂ ਗੱਲ, ਕਹਿੰਦਾ ਯਾਰ ਟਰੈਕਟਰ ਨਹੀਂ ਮੁੜਨ ਦਿੰਦੀਆਂ ਇਹ ਤਾਂ।
ਸਿੱਧੀ ਜਾਈ ਜਾਂਦੀ ਹੈ।
ਮੈਂ ਕਿਹਾ ਟਰੈਕਟਰ ਤਾਂ ਤਾਂ ਮੁੜਨ ਦਊ ਜੇ ਤੂੰ ਆ ਕੱਢੂ।
ਆਹ ਕਾਲੇ ਕਾਲੇ ਪੱਤੀਆਂ ਜਿਹੀਆਂ ਲਾਈਆਂ ਵੀ ਜ਼ਿਆਦਾ ਨਾ ਮੁੜੇ।
ਹਾਂ, ਜ਼ਿਆਦਾ ਨਾ ਮੁੜੇ, ਨਹੀਂ ਇਹਨਾਂ ਨੇ ਵੱਧ ਘੱਟ ਮੁੜ ਜਾਂਦੀਆਂ।
ਜ਼ਿਆਦਾ ਟੇਢੀਆਂ ਉਹ ਪੱਟਦੀਆਂ ਵੀ ਨਹੀਂ ਹੈਗੀਆਂ, ਹੁਣ ਆਤੜ ਚ ਆ ਜਾ।
ਆਹੀ ਇੱਕ ਦੋ ਕੁ ਤਵੀਆਂ ਮੜੀਆਂ ਜੀਆਂ ਮੜੀਆਂ ਜਿਹੀਆਂ, ਬਾਕੀ
ਇਹ ਤਾਂ
ਉਹ ਇੰਨੀ ਕੁ ਤਾਂ
ਤਾਂ ਠੀਕ
ਹੁੰਦੀਆਂ ਹੀ ਆ
ਘਸਣੀ ਹੀ ਹੈ।
ਆ।
ਡਾਊਨ, ਇਹ ਤਾਂ ਡਾਊਨ ਹੋਣੀਆਂ ਹੀ ਆ ਘਸ ਕੇ।
ਇਹ ਤਾਂ ਇਹੀ ਜ਼ਿਆਦਾ ਲੱਗਦੀ ਹੈ ਮੂਹਰੇ ਤੇ,
ਆਹ ਘੱਟ ਲੱਗਣੀਆਂ।
ਉਧਰ ਉਹ ਸਾਈਡ ਲੱਗਦੀ ਮੈਨੂੰ ਲੱਗਦਾ।
ਉਹੀ ਗੱਲ ਆ, ਹੁਣ ਉਹ ਦੂਈਆਂ ਨੇ ਸਾਲੀਆਂ ਉਹ ਨਹੀਂ ਖਿੱਚਵੀਆਂ ਦੀਆਂ ਬਬੂਲਾ ਤੰਗ ਕਰਦੀਆਂ ਨੇ, ਕਾਲੇ ਵਾਲੀਆਂ ਲੈ ਕੇ ਜਾਂਦਾ ਤਾ।
ਬੂਟੇ ਵਾਸਤੇ ਤਾਂ ਚੱਕਵੀਂ ਵਧੀਆ।
ਬੂਟਿਆਂ ਨੂੰ ਚੱਕਵੀਂ ਲੋਟ ਆ।
ਕਾਲੇ ਨੂੰ ਅੱਠ ਅੱਠ ਦਵਾ ਦੇਣੀਆਂ, ਮੈਂ ਪਕਾ ਦੇਣੀ ਇਹਦੀਆਂ, ਉਨੇ ਦੀਆਂ ਜਿੰਨੇ ਦੀਆਂ ਲਈਆਂ।
ਅੱਠ ਅੱਠ ਹੈ ਮੇਰੀਆਂ।
ਬੜੀਆਂ ਦਵਾ ਦੇਣੇ ਤਵੇ ਵਾਲੀਆਂ ਬੜੀਆਂ।
ਤੇ ਤਵੇ ਊਂ ਨਵੇਂ ਪਵਾ ਲਾ ਉਹਨੂੰ, ਜੇ ਵਧੀਆ ਚੱਲਦੀਆਂ, ਕਿਆ ਲੋੜ ਆ।
ਹਾਂ, ਉਹ ਤਵੀਆਂ ਲੱਗਦੀਆਂ ਬਹੁਤ ਹੈ।
ਇਹ 5-4 ਹਜ਼ਾਰ ਰੁਪਏ ਦਾ ਫਰਕ ਹੋਵੇ ਫਿਰ ਕਿਵੇਂ ਬਣਦਾ?
ਨਹੀਂ, 5-4 ਹਜ਼ਾਰ ਰੁਪਏ 'ਚ ਥੋੜਾ ਫਰਕ ਪੈਣਾ।
ਤਵੇ ਪਵਾ ਦੇਣੇ।
ਲੱਗਦੀਆਂ ਬਹੁਤ ਆ ਬਾਰੀ ਦੀਆਂ ਤਵੀਆਂ।
ਹਾਂ,
ਉਹ ਪੂਰੀਆਂ ਹੁਣ ਘਸੀਆਂ ਵੀ ਆ, ਸਹੀ ਟਾਈਮ ਪਰ ਆਈਆਂ ਵੀ ਆ, ਉਹ
ਪੂਰੀਆਂ ਵੀ ਦੇਖ ਲੈ ਤੂੰ, ਮੈਂ ਕਹਿੰਦਾ ਵੀ ਪਾੜ ਵਿੱਚ ਖੇਤ ਨੂੰ ਦੱਸਦੀਆਂ ਵੀ ਹੈਗੀਆਂ, ਤਿੱਖੀਆਂ ਵੀ ਊਂ ਵੀ
ਤਿੱਖੀਆਂ ਹੋਈਆਂ ਵੀ ਆ ਫੁੱਲ।
ਭਾਰੀਆਂ ਵੀ ਪੰਮੇ,
ਹੂੰ,
ਭਾਰੀਆਂ ਵੀ ਬਹੁਤ ਆ।
ਉਹ ਜੱਸੇ ਵਾਲੀ ਤਵੀ ਨਾਲ ਦੀਆਂ ਉਹ ਚੌਕਟਾ ਬਣਿਆ ਪਿਆ ਉਹਨਾਂ ਨੂੰ।
ਮੈਂ ਦੇਖੀ। ਹੂੰ ਹੂੰ
ਅਜਾ ਜੱਸੇ ਵਾਲੀਆਂ ਵੀ ਘੱਟ ਲੱਗਦੀਆਂ, ਤੇਰੇ ਵਾਲੀਆਂ ਤਾਂ ਸਾਲੀਆਂ, ਇਹਦੀਆਂ ਤਵੀਆਂ ਤਾਂ ਸਾਲੀਆਂ
ਉਹਨੇ ਤਵੇ ਨਵੇਂ ਪਵਾਤੇ ਨਾ।
ਮੈਂ ਵੀ ਤਵੇ ਨਵੇਂ, ਮੈਂ ਪਤਾ ਕੀ ਕਰਨਾ ਤਾਂ ਇਹਨੇ ਨਾਲ ਲੈਣੀਆਂ ਦੀ, ਮੈਂ ਲੈ ਲੈਣੀਆਂ ਤੀਆਂ।
ਅੱਜੀ ਜਾਂਦੀਆਂ ਨੇ।
ਮੈਂ ਤੇ ਤਵੇ ਕੱਢ ਕੇ ਦੋ ਤਵੇ ਹੋਰ ਲੈ ਕੇ ਆਪਣੇ ਵਾਲੇ ਪਾ ਲੈਣੇ ਤੇ ਆਪਣੇ ਵਾਲੇ ਚ ਪਾ ਕੇ ਵੇਚ ਦੇਣੀਆਂ ਤੀਆਂ, ਉਨੇ ਕੁ ਦੀ ਵਿਕ ਜਾਣੀਆਂ ਤੀਆਂ,
ਲੈ, ਇਹ ਸਿਰੇ ਦਾ ਕਵਾੜੀਆ ਬਣੂਗਾ।
ਹਾਂ ਆਏ ਰਾਮ ਰਾਮ ਨਾਲ
ਉਨੇ ਕੁ ਦੀ ਵਿਕ ਜਾਣੀਆਂ ਤੀਆਂ, ਉਨੇ ਕੁ ਦੀ ਫਿਰ ਵਿਕ ਜਾਣੀਆਂ ਤੀਆਂ।
ਉਹੀ ਨਵੇਂ ਪਵਾ ਲਈ, ਕਿੰਨੇ ਕੁ ਦੇ ਆ?
ਨਵੀਂ ਪਾਉਣੇ ਐ।
ਚਲਾ ਲਾ ਹਜੇ ਹੋਰ
1050 ਰੁਪਈਆ ਧਿਆਨ ਕਹਿੰਦਾ ਨਵਾਂ।
ਬਾ ਇੰਨੇ ਕੁ ਦਾ ਹੀ ਆ, 1000 ਰੁਪਏ ਦਾ।
16 ਤਵੇ 2000 ਦੇ ਹੋ ਗਏ ਨਾ, 20,000 ਦੇ ਹੋ ਗਏ।
16 ਤਵੇ 16,000 ਦੇ।
ਯਾਰ ਫਿਰ ਧਿਆਨ ਨਹੀਂ ਲੈਣਾ, 20,000 ਰੁਪਈਆ ਲੱਗ ਜਾਣਾ।
ਇਹਨੇ ਵੀ
ਐਡਾ ਤਾਂ ਮਿਸਤਰੀ ਤੂੰ ਆ ਤਾਂ ਆਪ ਪਾ ਦੇਣੀ ਆ।
ਉਹ ਪਾ ਤਾਂ ਦੇਣੀ ਆ, ਇਹ ਤਾਂ ਮੈਂ ਕਰ ਦਿੰਦਾ ਜਲੂਸ ਜਲੂਸ ਮੈਂ ਹੀ ਕਰਿਆ
ਫੇਰ
ਉਹ ਆਏ ਵੀ ਜਿਹੜੀ ਆਹ ਜਿਹੜੇ ਪਿੰਨ ਪੁੰਨਾਂ ਜੀਆਂ ਚੰਗੀ ਤਰ੍ਹਾਂ ਫਿਰ ਚੱਲ ਪੈ ਤਾਂ ਜਾਣੀਆਂ ਗਾਤਾ ਗੁੱਤਾ ਵੀ।
ਸਾਰਾ। ਧਿਆਨ ਤੇ ਕਰਾਉਣਾ ਫਿਰ ਆ ਵੀ ਨਾਲ ਲੱਗਦੇ ਕਰ ਲੈਣੇ ਮਾੜੇ ਜਿਹੇ।
ਹਾਂ, ਤੇ ਉੱਥੇ ਆਇਆ ਤਸੱਲੀ ਆ।
ਨਾ ਨਾ, ਠੀਕ ਆ। ਉਹ ਤਾਂ ਫੇਰ ਹੈ ਆ। ਹੁਣ ਐਂ ਦੇਖੀ ਵੀ ਲੀਹ ਨਾ ਛੱਡੇ ਬਸ ਇਹ।
ਹਾਂ, ਤਾਂ
ਕਾਹਦੇ?
ਨਹੀਂ ਨਹੀਂ, ਉਹ ਤਾਂ ਦਿਖਦੀ ਨਹੀਂ,
ਬਾਉਂਗਾ ਜਦ
ਸਿੱਧੀਆਂ ਤਾਂ ਹੈਗੀਆਂ ਨੇ।
ਲੀਹ ਦਾ ਪੰਗਾ ਨਾ ਪਵੇ ਬਸ।
ਨਹੀਂ,
ਜੇ ਲੀਹ ਪਾਉਂਗਾ ਤਾਂ ਚੇਂਜ ਕਰ ਲਈ।
ਲੀ ਨਹੀਂ ਛੱਡਦੀਆਂ।
ਨਾ ਮੈਂ ਪਾਈਆਂ ਪਹਿਲਾਂ ਧੀਰੇ ਵਾਲੀਆਂ।
ਤੀਰ ਵਾਲੀ ਸੱਤ ਆ।
ਆਹੋ, ਕਾਲੇ ਕਾਲੇ ਪਿੱਛਾ ਨਾ ਜਾਈ, ਕੱਪੜੇ ਤਾਰਨੇ ਆ।
ਆ ਦੇਖ ਲਈ, ਜੇ ਲੀ ਲੀ ਛੱਡਦੀਆਂ ਹੁੰਦੀਆਂ ਫਿਰ ਆ ਲੀ ਦੇ ਵਿੱਚ ਨਹੀਂ ਚੱਲਣੀ ਹੁੰਦੀਆਂ ਇਹ।
ਨਾ ਨਾ, ਇਹਦੀਆਂ ਨਹੀਂ ਲੀਹ ਛੱਡਣੀ, ਟਰੈਕਟਰ ਦੇ ਟਾਇਰ ਦੀ।
ਚੱਲਦੀਆਂ ਬਹੁਤ ਲੋਟ ਆ ਟਰੈਕਟਰ ਵਾਲੀ ਕਹਿੰਦਾ ਯਾਰ, ਟਰੈਕਟਰ ਉਰੇ ਆ, ਟਾਇਰ ਆ, ਦੇਖ ਕਿੱਥੇ ਛੱਡ ਦੂੰਗੇ ਜਾਂ ਖੁੱਲਣਗੀਆਂ ਇਹ।
ਯਾਰ ਆਹ ਹਲ ਸਿੱਧੀ ਚੱਲਣੀ ਚਾਹੀਦੀ ਉਹਦੇ ਚ ਪਾੜ ਚ ਸਿੱਧੀ ਚੱਲਣੀ ਚਾਹੀਦੀ।
ਹੂੰ ਹੂੰ ਚਲ ਬਾਕੀ ਚਲਾਏ ਤੇ ਪਤਾ ਲੱਗੂ, ਸ਼ਾਮ ਨੂੰ ਕਰਦੇ ਟੈਸਟ ਅੱਜ।
ਕਰਦੇ ਆ ਸ਼ਾਮ ਨੂੰ ਕਰ ਦਿੰਦੇ ਬਸ।
ਹੂੰ,
ਜਿਹੜਾ 11 ਵਜੇ ਦਾ ਉਹਨੂੰ ਵੀ ਬਾਅਦ ਨੇ ਸਾਲੇ ਵੀ ਹੋਇਆ ਤਾਂ ਹੈ ਨਹੀਂ ਉੱਥੇ।
30 ਵਾਰ ਤਾਂ ਤੂੰ ਬੀਜਣ ਨੂੰ ਤਿਆਰ ਹੋ ਗਿਆ।
ਉਹ ਪਹਿਲਾਂ ਮੀਂਹ ਨੇ,
ਸਭ ਤੋਂ ਪਹਿਲਾਂ ਬੀਜੇ ਦੇ ਨੇ, ਸਭ ਤੋਂ ਲੇਟ ਹੋ ਗਿਆ ਹੁਣ ਇਹ,
ਸਭ ਤੇ ਪਹਿਲਾਂ
ਗੱਲ ਸੁਣ ਲੈ, ਮੀਂਹ ਕਰਕੇ ਖਰਾਬ ਹੋ ਗਿਆ ਉਹ। ਨਹੀਂ ਤਾਂ ਪਾਰ ਦੇਖਿਆ ਕਿੰਨਾ ਬਰਸੀਨ ਤਾਂ
ਸਭ ਤੋਂ ਲੇਟ ਹੋ ਗਿਆ ਹੁਣ ਤੂੰ।
ਮੀਂਹ ਦਾ ਤਾਂ ਇੱਕ ਬਹਾਨਾ ਹੋ ਗਿਆ।
ਪਾਰ
ਪਰ ਛਿੱਟਾ ਮੈਂ ਦਿੱਤਾ,
ਸ਼ੁਕਰ ਕਰ ਅਸੀਂ ਨਾ ਛਿੱਟਾ ਦੇਤਾ। ਮਿੱਠੂ ਸਾਨੂੰ ਕਹਿੰਦਾ ਤੂੰ ਛਿੱਟਾ ਦੇ ਮੈਨੂੰ, ਕਹਿੰਦਾ ਇਹ ਹੈ।
ਪਰ ਮੈਂ ਦਿੱਤਾ ਛਿੱਟਾ ਇਹਦਾ,
ਉਹ ਚਿੱਟੇ ਦਾ ਨਹੀਂ, ਮੀਂਹ ਪੈ ਗਿਆ 27 ਤਰੀਕ ਨੂੰ।
ਮੈਂ ਛਿੱਟਾ ਨਹੀਂ ਦਿੱਤਾ। ਮਿੱਠੂ ਕਹਿੰਦਾ ਜੇ ਆਪਾਂ ਛਿੱਟਾ ਦੇ ਦਿੰਦੇ ਫਸ ਗਏ ਤੇ ਕਹਿੰਦਾ।
ਇੱਕ ਹੋਰ ਹੈ ਮੈਂ ਕਰੇ ਦੇ ਸਾਲਾ ਮੀਂਹ ਪੈਣਾ ਹੀ ਪੈਣਾ।
ਪਰ ਮੈਂ ਦਿੱਤਾ ਛਿੱਟਾ।
ਜੇ ਮੈਂ ਜਰੀ ਬੀਜਤੀ ਤਾਂ ਤੀਏ ਚੌਥੇ ਮੀਂਹ ਪੈਣਾ ਹੀ ਪੈਣਾ, ਦੇਖ ਲੈ ਪਤਾ ਨਹੀਂ ਕਿਆ।
ਤੂੰ ਹੁਣ ਬੀਜ ਲਾ, ਮੈਨੂੰ ਪਾਣੀ ਦੀ ਲੋੜ ਹੈ, ਪਾਣੀ ਮੀਂਹ ਪਵਾ ਜੀ।
ਰਾਤ ਆ ਗਈ ਤੇ ਕਿੰਨੀਆਂ ਦੇਖਿਆ?
ਹਾਂ, ਮੇਰੀ ਘਰ ਵਾਲੀ ਮੰਨਦੀ ਉਹ ਨਹੀਂ।
ਹਾਂ, ਆਈਆਂ ਰਾਤ,
ਮੈਂ ਮੀਂਹ ਪੈ ਲਿਆ, ਕਹਿੰਦੀ ਲੈ ਕਾਹਨੂੰ ਗੱਪਾਂ ਮਾਰੀ ਜਾਂਦਾ। ਹਾਂ
ਆਈਆਂ ਰਾਤ
ਉਹ ਅਸੀਂ ਦੇਖੀਆਂ।
ਪਈਆਂ।
ਤਾਂ ਹੀ ਮੈਂ ਉਹਨੂੰ ਸਾਜਰੇ ਅੱਗ ਲਾ ਕੇ ਆਇਆ ਉਹ
ਮੈਂ ਪ੍ਰਾਈਮਰ ਮਾਰਨ ਲੱਗਿਆ ਹੋਇਆ ਤਾ ਟਰਾਲੇ ਨੂੰ।
ਹਾਲ ਜੀ ਨੂੰ।
ਚੱਲ
ਪ੍ਰਾਈਮਰ ਕਾ ਅੱਛਾ ਜਿਹੜਾ ਸਾਈਡਾਂ ਪਰ ਹੋਆ।
ਮੇਰੇ ਵੀ ਇਹ ਢਿੱਲੀਆਂ ਹੋ ਗਈਆਂ, ਮੈਂ ਕਰਾਉਣੀ ਆ ਧਿਆਨ।
ਕੋਈ ਨਹੀਂ, ਇੰਨੇ ਕੁ ਦਾ ਤਾਂ ਕੋਈ ਚੱਕਰ ਨਹੀਂ।
ਨਹੀਂ, ਮੇਰੇ ਜ਼ਿਆਦਾ ਏ। ਇਹ ਤਾਂ ਹੁਣ, ਇਹ ਤਾਂ ਪਿਛਲੇ ਸਾਲ ਤਾਂ ਕਰਿਆ।
ਹੂੰ, ਫਿਰ ਉਹ ਨਾ ਉਹ ਹੋ ਜਾਂਦਾ, ਜੇ ਢਿੱਲੀਆਂ ਹੋ ਗਈਆਂ ਇਹ ਜਾਂਦੀਆਂ ਜ਼ਿਆਦਾ ਵੱਜੀ ਜਾਂਦੀਆਂ।
ਐ ਘੁੰਮੀ ਜਾਂਦੀਆਂ ਫਿਰ।
ਹੂੰ,
ਜੀ।
ਹੋਰ ਕਿੱਦਾਂ?
ਬਾ ਵਧੀਆ।
ਅੱਜ ਕਿੱਧਰ ਆ ਗਏ?
ਅੱਜ ਆ ਕੇ ਘੁੰਮਦੇ ਘੁਮਾਉਂਦੇ ਭਟਕਦੇ।
ਆ ਤੇਰੇ। ਹਾਂ।
ਮੈਂ ਤਾਂ ਗਲਗਲ ਦੇਖਣ ਆਇਆ, ਗਲਗਲਾਂ ਹੈਗੀਆਂ ਲੱਗੀਆਂ ਵੇ ਤੇਰੇ ਚ।
ਲੈ ਜਾਣੀਆਂ?
ਲਿਜਾਊਂਗਾ, ਪਹਿਲਾਂ ਪੁੱਛੂੰਗਾ ਘਰਦਿਆਂ ਨੂੰ, ਭਾਈ ਵੱਢੂਗੇ ਕਿਤੇ, ਲਿਜਾ ਕੇ ਉਈਓ ਰੱਖ ਲਵਾਂ।
ਕਾਹਤੇ?
ਅਚਾਰ ਪਾਉਣਾ ਇਹਨੂੰ।
ਫੇ ਆਪ ਪਾ ਲਈ ਤੂੰ।
ਆਹੋ, ਆਪ ਹੀ ਕਿਆ ਲੱਗਦਾ ਇਹਨਾਂ ਨੂੰ?
ਹਾਂ।
ਹਨਾ?
ਲੱਗੀਆਂ ਵੀ ਹੈਗੀਆਂ, ਥੋੜੀਆਂ ਹੀ ਆ।
ਲੱਗੀਆਂ ਫਿਰ ਟੁੱਟਣੀਆਂ ਵੀ ਨਹੀਂ ਹੈਗੀਆਂ ਵਿੱਚ ਤੇ ਰਹੀਆਂ ਵੀ ਤਾਂ ਹੀ ਹੈ।
<laughs> ਤਾਂ ਹੀ ਰਹੀਆਂ ਵੀ ਆ ਇਹ।
ਵਿੱਚ ਵੜ ਨਹੀਂ ਹੁੰਦੇ ਇਹਨਾਂ ਦੇ। ਇਹਦੀ ਛੰਗਾਈ ਕਰਨੀ ਚਾਹੀਦੀ ਅਸਲ ਮਾ।
ਛੰਗਾਈ, ਹਾਂ।
ਛੰਗਾਈ ਇਹਨਾਂ ਨੇ ਮੈਂ ਕਹਿੰਦਾ ਇੱਕ ਵਾਰੀ ਵੀ ਨਹੀਂ ਕਰੀ ਜੱਦੀ।
ਇਹਨਾਂ ਤਾਂ ਕਦੇ ਛਾਂਗੇ ਨਹੀਂ।
ਫੇਰ ਉਹੀ ਤਾਂ ਗੱਲ ਹੈ।
ਉਹ ਵਿੱਚ ਹੈਗੀਆਂ ਹੁਣ।
ਉਹੀ ਗੱਲ ਤੈਨੂੰ ਦੱਸਦਾ ਮੈਂ। ਸਾਰੀ ਗਲਗਲਾਂ ਹੀ ਹੈ।
ਸਾਰੀਆਂ ਗਲਗਲਾਂ।
ਹੈਂ?
ਹਾਂ। ਲਾਏ ਨਿੰਬੂ ਤੇ।
ਹੈਂ?
ਲਾਏ ਨਿੰਬੂ ਤੇ।
ਹਾਂ।
ਹੋਈਆਂ ਗਲਗਲਾਂ।
ਬਹੁਤ ਠੀਕ ਆ ਫੇਰ, ਪੰਜਾਬ ਯੂਨੀਵਰਸਿਟੀ ਦਾ ਬੀਜ ਹੋਊਗਾ ਇਹ।
ਪੰਜਾਬ ਯੂਨੀਵਰਸਿਟੀ ਦਾ ਕਾਹਨੂੰ?
ਹਾਂ।
ਇਹ ਯੂਪੀ ਦੇ ਆਏ ਤੇ ਬੰਦੇ।
ਹਾਂ।
ਉਹ ਕਹਿੰਦੇ ਤੁਹਾਨੂੰ ਨਿੰਬੂ ਦੇ ਆਉਣੇ ਬਾਬੂ ਜੀ, ਕਹਿੰਦਾ ਲਾ ਦੋ ਚੱਲ। ਇੱਧਰ ਵੀ ਲਾਏ ਤੇ ਸਾਰੀ, ਮੈਂ ਕਹਿੰਦਾ 40-50 ਬੂਟੇ ਲਾਏ ਤੇ।
ਇਹਦੇ ਨਿੰਬੂ ਇਹਨਾਂ ਹੁਣ ਯੂਪੀ ਵਾਲੇ ਜਿਹੜੇ।
ਨਿਕਲੇ ਸਾਰੀਆਂ ਗਲਗਲਾਂ। ਆਲੂ ਦੇਖ ਲੈ ਭੋਲੂ ਬਾਈ ਦੇ ਐਨ ਹੋਇਆ ਇਹ।
ਡੌਲ ਨਹੀਂ ਤਾਂ ਚੱਜ ਦੀ ਲਾਈ। ਇਹ ਤਾਂ ਐਂ ਡੌਲ ਪਾਈ ਵੀ ਕਿ ਡੌਲ ਨੂੰ ਰੱਖੇ ਬੰਦੇ ਆਲੂ। ਡੌਲ ਇੰਨੀ ਚੌੜੀ ਚਾਹੀਦੀ ਅਸਲ ਵਿੱਚ, ਜਿੰਨੀਆਂ ਦੋ ਡੌਲਾਂ ਇਹਨੇ ਲਾਈਆਂ ਨਾ, ਡੌਲਾਂ ਇੰਨੀ ਚੌੜੀ ਡੌਲ ਚਾਹੀਦੀ, ਗੱਭੇ ਚਾਹੀਦਾ ਆਲੂ ਕਾਏ, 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 ਕਾਏ। ਸਮਝਿਆ? ਇਹਨੇ ਤਾਂ ਹੁਣ ਐਂ ਇਹਦੇ ਐਂ ਲਾਤਾ, ਧਨੀਆ ਲਾਉਣਾ ਹੁੰਦਾ ਇਹਨੇ। ਹਾਂ।
ਦੇਖ ਲੈ ਧਨੀਆ, ਧਨੀਆ, ਪਾਲਕ।
ਲਾਇਆ ਵਾ ਸਭ ਸੀ ਸ਼ੌਰੇ 'ਚ ਹੈ।
ਹੈ ਸ਼ੌਰੇ 'ਚ ਸਾਰਾ ਕੁਝ।
ਸਾਰਾ ਕੁਝ ਸ਼ੌਰੇ 'ਚ ਹੈ, ਧੁੱਪਾਂ ਚਾਹੀਦਾ ਇਹ। ਇਹ ਕਿਹੜੇ ਹਲਦੀ ਹੈ? ਹਲਦੀ ਹੋ ਜਾਂਦੀ ਹੈ।
ਹਲਦੀ ਦੇਖ ਤਾਂ।
ਆਹ ਦੇਖ ਲੈ ਹੁਣ ਸ਼ੌਰੇ 'ਚ ਤੇਰੀ ਹਲਦੀ ਆ, ਉਹ ਪੂਰੀ ਹੈ ਨਾ। ਹੈਂ?
ਆ ਜਾ ਇੱਧਰ ਨੂੰ।
ਫੇਰ ਕਰ ਲੋ ਹੁਣ ਤਜਰਬਾ, ਦੇਖ ਲਓ ਝੁੱਟੀ ਹਲਦੀ ਵਾਲੀ।
ਲਾਉਣੀ ਹਲਦੀ ਬੂਟਿਆਂ 'ਚ।
ਹੋਰ ਕੀ। ਆ ਲੈ ਹੁਣ ਸ਼ੌਰੇ 'ਚ ਇਹ। ਦੇਖ ਲੈ, ਹਲਦੀ ਨੂੰ ਕੋਈ ਫਰਕ ਨਹੀਂ ਹੈਗਾ।
ਐਨ ਅੰਬ ਦੇ ਥੱਲੇ ਆ। ਪੂਰੀ ਤਕੜੀ ਐਨ।
ਹੋਰ।
ਯਾਰ ਇਕੱਲਾ ਸਾਲਾ ਪਰਾਲੀ ਨਾ ਬਹੁਤੀ ਪਾਵੇ।
ਆਹ ਤੇਰਾ ਪਰਾਲੀ ਨੇ ਸਾਲਾ ਮਾੜਾ ਕਰਤਾ ਇਹਦਾ ਸਾਲਾ।
ਪਰਾਲੀ ਨੇ ਹੋਰੇ ਤਰ੍ਹਾਂ ਦਾ ਕਰਤਾ, ਮੈਂ ਹਾਰ ਕੇ ਕੱਲ ਕੱਢੀ ਆ।
ਆਹੋ ਫੇਰ।
ਹੁਣ ਮੈਂ ਕਿਹਾ ਮਾੜਾ ਜਿਹਾ ਖੜਾ ਹੋਊਂਗਾ, ਫੇਰ ਗੁੱਡੂੰਗਾ।
ਜਾਨ ਪੈਣੀ ਹੈ।
ਉਹਦੇ ਨਾਲੋਂ ਜ਼ਿਆਦਾ ਧਾਨ ਖਿੜ ਗਏ ਵਿੱਚ।
ਫੇਰ।
ਲੈ, ਧਾਨ ਹੀ ਧਾਨ ਪਏ ਆ।
ਫੇਰ ਦੱਸ।
ਕਿਆ ਕਰੂ?
ਪਰਾਲੀ ਦਾ ਸੰਡ ਪਾਇਆ ਦਾ ਕਿਆ ਫਾਇਦਾ? ਉਹ ਪਿਛਲੀ ਪੂੰਛ।
ਹਾਂ।
ਹੱਦ ਹੋ ਗਈ, ਸਾਗ ਦਾ ਸਰੇ ਹੋਇਆ ਪਿਆ, ਆਹ ਤੇਰਾ ਹੀ ਹੈ?
ਹਾਂ, ਦੇ ਤਾਂ, ਕਿਆ ਕਹਿੰਦਾ?
ਠੀਕ ਹੈ, ਲੈ ਜਾਊਂਗਾ ਤੋੜ ਕੇ ਫਿਰ।
ਮਾਰਦਾ ਛਾਲਾਂ?
ਠੀਕ ਹੈ, ਸਾਗ ਤੇਰਾ। ਇਹ ਤਾਂ ਤੇਰੇ ਤਾਂ ਤੋੜਨ ਬਹੁਤ ਆਉਂਦੇ ਹੋਣੇ ਉਰੇ।
ਗਾਹ ਤਾਂ ਪਾਇਆ ਪਿਆ।
ਗਾਹ ਪਾਇਆ ਪਿਆ ਸਾਲਾ।
ਬਿਨਾਂ ਯੂਰੀਏ ਤੇ ਆ ਪਰ।
ਅੱਛਾ। ਠੀਕ ਹੈ।
ਸਿਰਫ ਡਾਇਆ ਪਾਇਆ ਵਾ ਕੱਲਾ।
ਹਾਂ।
ਯੂਰੀਆ ਨਹੀਂ ਪਾਉਂਦਾ ਮੈਂ।
ਠੀਕ ਹੈ।
ਤੇ ਆਪ ਵੀ ਖਾਣਾ ਹੁੰਦਾ।
ਆਹੋ।
ਬਿਨਾਂ ਯੂਰੀਏ ਤੇ ਠੀਕ ਆ।
ਆਹ ਅੰਬ ਪਾਟਿਆ ਜ਼ਿਆਦਾ ਹੱਦ ਇੰਨਾ ਹੀ ਇੱਧਰ ਨੂੰ ਤਾਂ ਨਾ।
ਇਹ ਅੰਬ ਪਾਟਿਆ ਤਾਂ। ਇਹਦੇ ਨਾਲੋਂ ਬੜਾ ਤਾਂ ਇੱਧਰ ਤਾਂ।
ਅੱਛਾ।
ਇਹਦੇ ਨਾਲੋਂ ਦੁੱਗਣਾ ਤਾਂ।
ਅੰਬ ਬੁੜੇ ਹੋ ਗਏ ਹੋਏ। ਥੋੜੀ ਸੋਝੀ ਤੇ ਪਹਿਲਾਂ ਹੋਣੇ ਅੰਬ।
ਇਹ ਤਾਂ ਬਾਪੂਆਂ ਦੀ ਸੋਝੀ ਤੇ ਪਹਿਲਾਂ।
ਫੇਰ ਮੈਂ ਤਾਂ ਹੀ ਕਹਿੰਦਾ ਬੁੜੇ ਹੋ ਗਏ ਅੰਬ।
ਬਾਪੂ ਕਹਿੰਦਾ ਸਾਨੂੰ ਨਹੀਂ ਪਤਾ ਇਹ।
ਉਹ ਭਾਗ ਨਹੀਂ ਰਿਹਾ ਅੰਬਾਂ ਪਰ। ਹਨਾ?
ਇਹਨੂੰ ਲੱਗਦੀ ਨਹੀਂ, ਮਾੜੀ ਮੋਟੀ ਲੱਗਦੀ ਆ ਹੁਣ।
ਨਾ, ਨਾ, ਉਹ ਵੀ ਉਹ ਅੰਬ ਦੱਸਦਾ ਨਹੀਂ ਨਾ ਹੈਗਾ, ਉੱਕਣਾ ਜਿੱਕਣਾ ਦੱਸਣਾ ਚਾਹੀਦਾ ਅੰਬ ਨੂੰ। ਖੜਾ ਬੂਟਾ ਦੱਸਦਾ ਅੰਬ ਦਾ ਨਹੀਂ, ਦਰਖਤ।
ਉਹ ਤਾਂ ਹੈ।
ਬੁੜੇ ਜਿਹੇ ਹੋ ਗਏ ਸਾਲੇ, ਹੋ ਲੋਟੇ ਬੁੜੇ ਜਿਹੇ ਹੋ ਗਏ। ਸਾਰੇ ਹੀ ਹੋ ਗਏ ਜੀ, ਇਕੱਠੇ ਹੀ ਲੱਗੇ ਹੋਣੇ ਜੱਦੇ ਹੀ।
ਆਹ ਛੋਟੇ ਬਾਅਦ ਚ ਆ, ਉਹ ਦੇਖ ਤਾਂ ਵਿਚਾਰਾ ਜਮੀ ਰਹਿ ਲਿਆ ਹੁਣ।
ਉਹ ਤਾਂ ਹੀ ਰਹਿ ਲਿਆ।
ਪਰ ਅੰਬੀ ਬਹੁਤ ਲੱਗਦੀ ਉਹਨੂੰ।
ਫੇਰ।
ਕੋਈ ਅੰਤ ਹੀ ਨਹੀਂ, ਇੰਨੀ ਲੱਗਦੀ ਆ।
ਉਹ ਤਾਂ ਸਾਲਾ ਹੈ ਵੀ ਥੱਲੇ ਦੀ ਦੂਏ ਹੀ ਹੈ।
ਹਾਂ, ਬਹੁਤ ਅੰਬੀ ਲੱਗਦੀ ਉਹਨੂੰ।
ਪੌੜੀ ਪੂੜੀ ਲਾਉਣ ਦੀ ਲੋੜ ਨਹੀਂ, ਚੜ ਜਾਂਦਾ ਅਗਲਾ ਉੱਪਰ ਉਹਦੇ ਹੈ, ਥੱਲੇ ਦੀ ਪੈਰ ਰੱਖ ਕੇ ਚੜ੍ਹਨੇ ਵਾਲਾ ਕੰਮ ਉਹਦੇ ਪਤਾ, ਟਹਿਣੇ ਫੜ ਫੜ ਕੇ।
ਜਦੇ ਚੜ੍ਹ ਹੋ ਜਾਂਦਾ ਉਹਦੇ ਪਰ ਤਾਂ। ਹੂੰ ਹੂੰ ਉਹਦਾ ਹੈ ਉਹ। ਹੂੰ ਨਾ ਹਲਦੀ ਲਾਉਣੀ ਐਤਕੀ ਬੂਟਿਆਂ ਵਿੱਚ ਆ, ਦੇਖ ਬਹੁਤ ਵਧੀਆ ਖੜੀ ਸ਼ੌਰੇ ਚ।
ਹਾਂ ਹਲਦੀ ਲਾ ਦੋ ਯਾਰ।
ਐਤਕੀ ਇਹੀ ਸੋਚਿਆ ਵੀ ਥੋੜੇ ਜਿਹੇ ਬੂਟੇ ਲਾ ਕੇ ਦੇਖਣੇ, ਵਿੱਘਾ ਖੰਡ ਆ ਬੂਟਾ ਲਾ ਦੇਣੇ ਲਾਗ ਵਾਲੇ।
ਯਾਰ ਜੇ ਤੈਨੂੰ ਪਹਿਲੇ ਸਾਲ ਮਾੜੀ ਰੱਖੀ ਲੱਗੀ ਤੈਨੂੰ ਹਲਦੀ ਵੀ ਉਨੀ ਹੋਈ ਨਹੀਂ ਬੂਟੇ ਵਾਂ, ਤਾਂ 2 ਸਾਲ ਖੜਾ ਦੇ ਉਹਨੂੰ।
ਆਹੋ ਨਾ ਪੱਟ।
ਹਾਂ ਫਿਰ ਉਹਦਾ ਰੰਗ ਦੇਖੀ ਹਲਦੀ ਦੇ ਨਾਲੇ ਹਲਦੀ ਦੇਖੀ, ਸਮਝਿਆ?
ਹੂੰ
ਮੈਂ ਇੱਕ ਵਾਰੀ ਸਾਫ਼ ਕਰਾ ਦੇ ਇਹਨੂੰ।
ਆ ਤਾਂ ਹੁਣ ਸੁੱਕਣ ਲੱਗ ਗਈ, ਪਹਿਲਾਂ ਤਾਂ ਬਹੁਤ ਬੜੀ ਸੀ ਇਹ।
ਹਾਂ ਹੁਣ ਤਾਂ ਇਹਨੇ ਸੁੱਕਣਾ ਹੀ ਸੁੱਕਣਾ ਹੀ ਆ ਬਾਈ, ਆ ਗਾਹਾਂ ਪੱਟ ਨਹੀਂ ਹੁੰਦੀ ਇਹ।
ਹਾਂ ਆਹ ਅੰਬ ਲਾਤਾ ਇੱਕ ਬਾਪੂ ਨੇ,
ਹੋਰ ਲਾਤਾ ਨਵਾਂ ਵੈਰਾਈਟੀ ਹੈ।
ਬਹੁਤ ਲਾਏ ਵੀ ਘਰਾਂ, ਬਹੁਤ ਲਾਏ ਵੀ ਆ
ਹੂੰ ਉਹ ਫਿਰ ਪਹਿਲਾਂ ਬੁੜਿਆਂ ਦੀ ਨਿਸ਼ਾਨੀ ਆਪਣੇ, ਉਹਨੇ ਆਪਣੀ ਨਿਸ਼ਾਨੀ ਲਾਤੀ ਵੀ ਫਲਾਣਾ ਬਾਪੂ ਲਾ ਕੇ ਗਿਆ ਤਾਂ ਹੈ ਹੈ ਕਿ ਨਹੀਂ?
ਜੇ। ਹੂੰ ਅੰਬ ਜਿੰਨੇ ਮਰਜ਼ੀ ਉਰੇ।
ਹਾਂ ਉਹ ਮੋਟਰ ਬਦਲਦੀ ਕਿ ਨਹੀਂ?
ਹਜੇ ਅੱਜ ਕੱਲ੍ਹ ਨੂੰ ਗਏ, ਅੱਜ ਆਉਣਾ ਤਾਂ ਕੱਲ ਸੱਚੋਂ
ਹਾਂ ਮੋਟਰ ਚੱਕ ਲਿਆਏ।
ਲਿਆਉਣੀ ਆ ਚੱਕ ਕੇ ਕੱਲ੍ਹ ਨੂੰ।
ਹਾਂ
ਹੁਣ ਤਾਂ ਕੱਲ ਵਿਆਹ ਤੇ ਬਾਅਦੇ ਬਦਲ ਹੋਊ।
ਫਿਰ ਹੁਣ ਤਾਂ ਵਿਆਹ ਨੂੰ ਕਿਆ 5 2 3 ਦਿਨ ਤਾਂ ਰਹਿ ਗਏ।
3 ਦਿਨ ਤਾਂ ਹੁਣ ਵਿਆਹ ਨੂੰ ਹੀ ਲੱਗ ਜਾਣੇ।
ਇੱਕ ਵਿਆਹ ਦੂਰ ਹੈ, ਬਰਵਾਲੇ ਹੈ ਉਧਰ ਹੈ ਪੈਲਸ ਵੀ।
ਵਿਆਹ ਬਹੁਤ ਦੂਰ ਆ। ਹਾਂ ਪੈਲਸ ਵੀ ਉੱਥੇ ਹੀ ਆ ਕੋਲੇ।
ਅੱਛਾ
ਅੰਬਾਂ ਦੀ ਪਨੀਰੀ ਲੈ ਕੇ ਜਾਣੀ ਤਾਂ ਦੇਖ ਲਾ।
ਨਾ ਨਾ ਬਾਈ ਉਹ ਨਾ ਹੁਣ
ਹੈਂ ਦੇਖ ਲਾ, ਦੇਖ ਲਾ। ਆਹੀ ਪੈ ਕਰਕੇ ਅੰਬ ਵੇਚੇ ਆ, 25 ਰੁਪਏ ਅੰਬ ਵਿਕੀ ਜਾਣਾ, 30 ਰੁਪਏ।
ਇਹ ਚੀਜ਼ ਹੋਰ ਆ, ਉਹ ਚੀਜ਼ ਹੋਰ ਆ। ਇਹ ਉਹ ਆਹੋ ਇਹ ਜਿਹੇ ਵੇਚੀ ਜਾਂਦੇ ਆ ਉਹ।
ਉਹ 300-300 ਰੁਪਏ ਵੇਚਦੇ ਆ ਉਹ ਪੈ ਕਰਕੇ। ਉੱਥੇ ਕਾ ਪਤਾ ਲੱਗਣਾ ਜਦ ਲੱਗੂਗਾ ਜਾਦੀਆਂ ਗੱਲਾਂ,
ਹਾਂ ਵੀ ਕਲਮ ਤਿਆਰ ਕਰੀ ਵੀ ਕਲਮ ਵਾਲੀ ਦਾ ਤਿਆਰ ਲੱਗਦਾ ਪਤਾ।
ਕਲਮ ਵਾਲੀ ਦਾ ਪਤਾ ਲੱਗਣਾ। ਲੈ ਦੇਤਾ ਸੀ ਅੰਬੇ ਅੰਬ ਜੰਬਿਆ ਪਿਆ।
ਇੱਥੇ ਹੀ ਖਾਂਦੇ ਆ ਇਹ, ਇੱਥੇ ਹੀ ਸਿੱਟ ਦਿੰਦੇ ਗੁਠਲੀ ਸਾਫ ਜੀ ਕਰਕੇ, ਇੱਥੇ ਹੀ ਜੰਮੇ ਆਉਂਦੇ ਆ ਉਹ।
ਉਹ ਇਹ ਉੱਪਰ ਤੇ ਗਿਰੀ ਜਾਂਦੇ ਆ,
ਆਹ ਉਹਦੇ ਕਿੰਨੇ ਜੰਮੇ ਹੋਏ ਆ ਉਹ ਪਰ
ਉਹਦੇ ਕਰਕੇ ਨਾ ਉਰੇ ਨਿਕਲਦੇ ਨਹੀਂ ਹੈਗੇ ਤੇਰੇ, ਕਿਆ ਕਹਿੰਦੇ,
ਆ ਸ਼ੌਰ ਗੰਨੇ ਕਰਕੇ ਉਹ ਸਾਲੇ ਵਿੱਚ ਉੱਕਣੇ ਜੰਮਿਆ ਹੈ ਨਾ।
ਗੰਨੇ ਕਰਕੇ। ਆਹ ਮਣ ਕੇ ਦੇਤਾ ਬੂਟਾ ਫੀਤੇ ਗੱਲ।
ਕਿਹੜਾ ਇਹ ਕਿਹ ਸਾਲ ਦਾ ਹੈ?
ਇਹ ਦੋ ਦੇ ਹੋਏ ਆ, ਦੋ ਦੇ,
ਆਹ ਤੇਰਾ 20 ਤੇ 20 ਹੋਣਾ ਇਹਦੀ ਹੋਊਗਾ ਵੀ 18 ਵੀ ਹੋਊਗਾ।
ਇਹ 2 ਸਾਲ ਦੇ ਹੋ ਗਏ,
ਹਾਂ 19 ਹੋ ਗਿਆ ਇਹ, 19 ਹੋ ਗਿਆ ਤੇ ਠੀਕ ਹੈ।
ਇਹ 2 ਸਾਲ ਦੇ ਆ।
ਬੂਟਾ ਇਹ ਵੀ ਕੰਮ ਦਾ ਤੇਰਾ। ਉਹ ਜਿਹੜਾ ਪਹਿਲਾ ਉਹ ਤੇਰਾ ਪਰਲਾ ਪਟਾਉਣੇ ਵਾਲਾ ਹੈ ਨਾ।
ਉਹ ਪਟਾਉਣੇ ਆ, ਉਹ ਤਾਂ 4 ਦੇ ਹੋ ਗਏ, ਉਹ ਤਾਂ ਐਨ ਪੂਰੇ ਹੋਏ ਵੇ ਆ।
ਹਾਂ ਉਹ 4 ਦੇ ਹੋ ਗਏ ਨੇ, ਉਹੀ ਕਹਿੰਦਾ ਮੈਂ ਉਹਦਾ ਉਹੀ ਹੈ ਨਾ।
ਹੂੰ
ਤੂੰ ਪਟਾਉਣੇ ਨੂੰ ਹੁਣ ਜੇ ਸੌਦਾ ਹੋ ਗਿਆ ਭੋਲੂ ਦੇ ਆਓ ਖੜੇ ਪਰਾਂ ਹੈ।
ਆ ਉਹੀ ਪਟਾਉਣੇ ਆ, ਭੋਲੂ ਦੇ ਉੱਧਰ ਆ।
ਠੀਕ ਆ ਗਾਹਕ ਤਾਂ ਲੱਗੇ ਬਾਈ ਘੁੰਮਣ ਹੁਣ, ਗਾਹਕ ਘੁੰਮਣ ਲੱਗ ਗਿਆ ਬੂਟੇ ਦਾ ਹੁਣ ਬਸ ਜੇ ਵੱਟ ਹੋ ਗਏ।
ਕਣਕ ਬੀਜਤੀ, ਗੁੱਜਰਾਂ ਨੂੰ ਵਢਾ ਦੇਣੀ, ਠੀਕ ਆ।
ਠੀਕ ਆ।
ਪਿਛਲੇ ਸਾਲ ਮੈਂ ਸਰੋਂ ਬੀਜ ਬੈਠੇ ਆ, ਸਰੋਂ ਨੂੰ ਨਹੀਂ ਹੁੰਦੀ ਸਪਰੇਅ, ਬੂਟਿਆਂ 'ਚ ਹੁੰਦਾ ਕੱਖ, ਸਰੋਂ ਉਨੀ ਹੋਈ ਨਹੀਂ ਲੋਟ।
ਹਾਂ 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 ਅੱਛਾ
ਹੁਣ ਕਿਆ ਕਰੂੰਗਾ ਤੂੰ ਸਪਰੇਅ ਨੂੰ, ਗੜਾਈਆਂ ਕਿੰਨੀਆਂ ਕੁ ਕਰਾ ਲੂੰਗਾ ਬੂਟਿਆਂ 'ਚ?
ਮੈਂ ਪਿੱਛੇ ਸਾਹਿਬ ਪਛਤਾਇਆ ਬੀਜ ਕੇ, ਕਿਉਂਕਿ ਦੇਖ ਹੁਣ ਸਰੋਂ 'ਚ ਤਾਂ ਹੋਣਾ ਹੀ ਆ, ਗੁੱਲੀ ਡੰਡਾ ਹੋ ਗਿਆ, ਸਪਰੇਅ ਵੱਜੂਗੀ ਗੁੱਲੀ ਡੰਡੇ ਦੀ, ਚੌੜੇ ਪੱਤੇ ਵਾਲੇ ਦੀ ਨਹੀਂ ਵੱਜਦੀ।
ਹਾਂ, ਉਹ ਨਹੀਂ ਵੱਜਣੀ ਹੈਗੀ, ਉਹ ਨਹੀਂ ਵੱਜਣੀ ਹੈਗੀ।
ਉਹਨੇ ਪੰਗਾ ਖੜਾ ਕਰਤਾ ਮੈਨੂੰ, ਛਿੱਟਾ ਦਿੱਤਾ ਵਾ ਤਾਂ ਚਾਹੇ ਸਿਆੜਾਂ ਵਿੱਚ ਵੀ ਯਾਰ, ਜੇ ਕਢਾਈ ਵੀ ਕਰਾਉਂਗਾ ਤਾਂ ਵੀ 2-3 ਹਜ਼ਾਰ 'ਚ ਤਾਂ ਹੋਊਗੀ, ਐਂ ਤਾਂ ਨਹੀਂ ਹੈਗੀ ਫ੍ਰੀ 'ਚ ਕਢਾਈ ਹੋ ਜੂਗੀ।
ਛਿੱਟਾ ਦਿੱਤਾ ਵਾ ਹੁਣ, ਨਹੀਂ ਕਟਾਈ ਹੋ ਜਾਂਦੀ, ਨਹੀਂ ਕਟਾਈ ਵੀ ਹੋ ਜਾਂਦੀ। ਹਾਂ ਹਾਂ,
ਮੈਂ ਕਹਿੰਦਾ ਕਣਕ ਚੰਗੀ ਆ, ਖੇਤ ਸਾਫ਼ ਤਾਂ ਰਹਿੰਦਾ ਬਿਲਕੁਲ।
ਆਹੋ, ਜਿਹੜੀ ਮਰਜ਼ੀ ਸਪਰੇਅ ਕਰਦੇ ਫਿਰ ਤਾਂ, ਕੱਖ ਦੀ ਸਪਰੇਅ ਜਿਹੜੀ ਮਰਜ਼ੀ ਕਰ ਲੈ ਇਹਦੇ ਬੂਟਿਆਂ 'ਚ।
ਆਪਣੀ ਸਰਕੋਰ ਮਾਰ ਲਾ, ਹੋਰ ਸਪਰੇਅ ਮਾਰ ਲਾ, ਜਿਹੜੀ ਮਰਜ਼ੀ ਕਰ ਲਾ ਕੱਖ ਦੀ, ਆਹ ਚੱਕਰ ਆ। ਫਿਰ ਤਾਂ ਮੈਂ ਬੂਟਿਆਂ ਵਿੱਚ ਫਿਰ ਮੈਂ ਐਤਕੀ ਕਣਕੇ ਬੀਜਤੀ, ਮੈਂ ਗੁੱਜਰਾਂ ਨੂੰ ਵਢਾ ਦੇਣੀ, ਚਾਹੇ 15,000 ਦੀ ਹੋ ਜਾਵੇ।
ਨਾ ਨਾ, ਠੀਕ ਹੈ, ਠੀਕ ਹੈ। ਟਾਈਮ ਦੇਖੀ ਜਾ ਹੋਇਆ।
ਬਸ ਟਾਈਮ ਦੇਖਣਾ। ਹਾਂ, ਜੈਸਾ ਦੇਸ ਵੈਸਾ ਭੇਸ ਕਹਿੰਦਾ।
ਹਾਂ, ਇਹ ਟਾਈਮ ਹੋਇਆ ਬਸ।
ਮੌਕੇ ਦੇ ਹਿਸਾਬ ਨਾਲ ਜਦੇ ਵੇਚ ਦੇਣੀ।
ਹਾਂ, ਮੈਂ ਵੀ ਖਬਰੇ ਕਣਕ ਬੀਜ ਦੇਣੀ, ਕਿਆ ਪਤਾ ਉੱਥੇ ਜੇ ਨਾ ਕਣਕ ਤਾਂ ਹੋਊਗੀ ਨਾ ਵਿਕੇ।
ਮੈਂ ਤੈਨੂੰ ਕਿਹਾ ਯਾਰ ਗੁੱਜਰਾਂ ਨੂੰ ਵਢਾ ਹੋ ਜਾਣੀ।
ਉਹ ਪੱਤਾ ਝਾੜਦਾ ਹਲੇ, ਝੜੀ ਜਾਣ ਦੇ, ਮੈਂ ਤਾਂ ਹੀ ਕਹਿੰਦਾ।
ਫਿਰ ਜਵੀ ਬੀਜੀ, ਮੈਂ ਨਵੇਂ ਸਾਲ ਨੂੰ ਬੀਜੀ ਤੀ, 250 ਰੁਪਏ ਕੁਇੰਟਲ ਗਈ।
ਜਵੀ ਬੀਜ ਦੇਵਾਂ ਬਸ ਫਿਰ, ਬਸ ਫਿਰ ਜਵੀ ਬੀਜ ਦੂੰਗਾ, ਠੀਕ ਨਹੀਂ?
ਹਾਂ, ਪਰ ਬੀਜ ਲੈ ਕੇ ਰੱਖ ਲਈ, ਬੀਜ ਨਹੀਂ ਮਿਲਿਆ, ਬਹੁਤ ਦੂਰ ਤੇ ਲਿਆਂਦਾ ਲੱਭ ਕੇ ਮੈਂ ਜਦ, ਕਿਸੇ ਦੁਕਾਨ 'ਤੇ ਬੀਜ ਨਹੀਂ ਤਾਂ ਰੋਪੜ ਤੱਕ।
ਹਾਂ ਅੱਛਾ, ਚੱਲ ਠੀਕ ਹੈ, ਦੇਖ ਲਵਾਂਗਾ ਜੇ ਕੰਮ ਹੋਇਆ।
ਜੇ ਤੁਹਾਡਾ ਮੂਡ ਬਣਿਆ ਆਪਣੀ ਮਹੀਨਾ ਪਹਿਲਾਂ ਬੀਜ ਲੈ ਕੇ ਰੱਖ ਲਿਓ, ਕਿਉਂਕਿ ਮੌਕੇ 'ਤੇ ਬੀਜ ਨਹੀਂ ਮਿਲਦਾ।
ਆਹੋ ਹਾਂ, ਚੱਲ ਦੇਖ ਲੂੰਗੇ।
ਹਾਂ,
ਖੇਤ ਤਾਂ ਬਾਇਆ ਬਈ ਹੈ, ਮਰੇ ਕਾ ਛਿੱਟਾ ਰੂਟਾ ਫੇਰ ਘੁਮਾ ਦੇਣਾ ਹੈ।
ਹੋਰ ਕਿਆ, ਉਹ ਤਾਂ ਹੈ ਉਹ ਆ। ਚਲਿਏ ਫਿਰ।
ਚੱਲ ਚੱਲੀਏ, ਚੱਲ ਦੇਖੀਏ ਹੁਣ ਹੋਰ ਪਾਸੇ ਕੰਮ।
ਅੰਬ ਤਾਂ ਤੈਂ ਵੀ ਲਾਇਆ ਵਾ ਸਾਡੀ ਰੀਸ ਨੂੰ।
ਆਏ ਅੰਬ ਇਹ ਤੁਹਾਡੇ ਵਾਲੀ ਵਰਾਇਟੀ ਲੱਗਦੀ ਮੈਨੂੰ ਤਾਂ।
ਓ ਹਾਂ,
ਜੇਕਰ ਤੂੰ ਕਹਿੰਦਾ ਪੱਟ ਲੈ ਜਾ, ਇੱਕਣੀ ਪੱਟ ਕੇ ਵੇਚੇ ਪਏ ਆ ਕਿਸੇ ਨੇ।
ਸਾਈਆਂ ਦੇ ਉੱਪਰ ਤੇ ਕਿਆ ਹਾਲ ਹੋਇਆ ਵਾ।
ਹਾਂ ਠੀਕ ਹੈ ਗੱਲ ਹੈ।
ਓ
ਹਾਂ ਨਾ ਠੀਕ ਹੈ ਗੱਲ ਜਿਹੜੀ ਪੱਕੀ ਹੈ।
ਆ ਨਿੰਬੂ, ਆ ਨਿੰਬੂ
ਆ ਲਿੰਬੂ ਆ, ਆ ਲਿੰਬੂ ਆ, ਗਾਹਾਂ ਡੇਕਾਂ ਆ ਗਈਆਂ ਹੋਣੀਆਂ।
ਅੰਬ ਤੂੰ ਤਾਂ ਹੋਇਆ ਏ ਵਧੀਆ।
ਤੂੰ ਤਾਂ ਹੋਇਆ ਵਧੀਆ। ਉਹ ਰੱਖ ਲੈਦਾ ਪਿੱਛੇ, ਮੈਂ ਯਾਰ ਮਾੜੀ ਮੋਟੀ ਛਾਵਾਂ ਤਾਂ ਹੋਊਗੀ ਉਹ ਨਹੀਂ। 4000 ਰੁਪਇਆ ਪਟਾ ਕੇ ਜਾਊ ਕਿਸੇ ਟਾਈਮ, ਐਂ ਤਾਂ ਨਹੀਂ ਜਾਣ ਲੱਗਿਆ।
ਹਾਂ, ਆ ਵੀ ਕੰਮ ਆਊ
ਆਹ ਹੈ ਵੀ ਕੰਮ ਆਊ, ਠੀਕ ਨੀ?
ਇਹ। ਹੁਣ ਤੂੰ ਨੜਾ ਲੈ, ਨੜਾ ਗਾ ਤੇ ਤੂੰ ਕਹਿੰਦਾ ਖਰਾਬ ਜਾਣਾ, ਸਿਆਲ ਚ ਸੇਕਣ ਦੇ ਕੰਮ ਆਊ।
ਕਿਹੜਾ
ਆਹ ਪਿੱਛੇ ਵਾਲਾ।
ਯਾਰ ਉਹ ਨੱਕਾ ਬਣਾ ਦਿੱਤਾ ਉੱਥੇ
ਹਾਂ ਹਾਂ,
ਹੈ, ਬਣਾ ਦਿੱਤਾ ਨੱਕਾ ਹੈ।
ਹੂੰ,
ਆਹ ਢਹਿ ਗਿਆ ਤਾਂ ਥੋੜਾ ਲੀਕ ਹੋ ਗਿਆ ਤਾਂ ਨੱਕਾ ਉੱਥੇ, ਲੀਕ ਹੋ ਗਿਆ ਤਾਂ ਨੱਕਾ ਥੱਲੇ ਤੇ, ਥੱਲੇ ਤੇ ਪੱਟ ਗਿਆ ਪੈਪ ਸਾਲਾ ਉੱਥੇ।
ਕਿਕਣਾ। ਅੱਛਾ, ਹੂੰ
ਫਿਰ ਪੱਟਿਆ ਤਾਂ ਨੱਕਾ, ਉਹ ਦੁਬਾਰਾ ਲਾਤਾ। ਮੈਨੂੰ ਤਾਂ ਲੋੜ ਹੀ ਨਹੀਂ ਪੈਂਦੀ ਉਹ ਨੱਕੇ ਦੀ, ਮੈਂ ਤਾਂ ਇੱਧਰ ਦੀ ਪਾਣੀ ਲਾਉਂਦਾ ਇੱਥੇ ਤੇ ਹੀ, ਖੁੰਝੇ ਤੇ ਹੀ।
ਹੂੰ ਹੂੰ
ਉੱਥੇ ਤਾਂ ਕਦੇ ਹੀ ਪਾਣੀ ਲਾਉਂਦਾ ਮੈਂ ਤਾਂ ਕਿਹਾ ਮੈਂ ਸਵਾਰ ਹੋ ਜਾ ਸਾਲੇ ਨੂੰ ਬੰਦ ਕਰ ਦੂੰ, ਮੈਂ ਤਾਂ ਲਾਉਂਦਾ ਹੀ ਨਹੀਂ ਉੱਧਰ ਤੇ।
ਨਾ ਚੱਲ ਕੋਈ ਨੀ, ਸਵਾਰਿਆ ਕਦੇ ਲੋੜ ਪੈ ਜਾਂਦੀ ਆ, ਕਦੇ ਖੁੰਝੇ 'ਚ ਪਨੀਰੀ ਉਹ ਬੀਜ ਹੋ ਜਾਂਦੀ ਆ, ਜਾਂ ਸੀਪੇ ਹੀ ਲਾ ਲੈਂਦੇ ਉੱਥੇ ਤੇ।
ਹਾਂ ਆਹੋ, ਹੂੰ ਹੂੰ ਆਹੋ, ਉੱਥੇ ਬੁਰਜੀ ਆ ਉਹਦੇ ਜੱਠੇ ਦੇ ਹੇਠਾਂ।
ਉਹ ਚੀਜ਼ ਦਾ ਤਾਂ ਫਾਇਦਾ ਹੀ ਆ। ਬੁਰਜੀ ਥੱਲੇ ਦੇ ਦਿੱਤੀ।
ਮੈਂ ਬੁਰਜੀ ਕੰਢੇ ਪਰੇ ਆ, ਬੁਰਜੀ ਕੰਢੇ ਪਰ ਆ।
ਅੱਛਾ,
ਆਹ ਲਾਈਨ ਆ ਨਾ ਇੱਥੇ ਇੱਕ ਬੁਰਜੀ ਆ ਉੱਥੇ ਆ ਪਿੱਛੇ, ਉਹ ਉੱਥੇ।
ਹੂੰ,
ਇਹ ਬੁਰਜੀਆਂ ਪੱਕੀਆਂ ਪਹਿਲੀਆਂ ਕਿੱਲੇ ਬੰਦੀ ਦੀਆਂ।
ਚਾਹੀਦੀਆਂ ਯਾਰ, ਨਿਸ਼ਾਨਦੇਹੀ ਰਹਿੰਦੀ ਆ।
ਹਾਂ, ਕਿੱਲੇ ਬੰਦੀ ਦੀਆਂ ਬੁਰਜੀਆਂ ਇਹ। ਇੱਥੇ ਜਿੱਥੇ ਦੀ ਮਰਜ਼ੀ ਮਿੰਤੀ ਚੱਕ ਲਾ, ਇੱਥੇ ਜਿੱਥੇ ਦੀ ਮਰਜ਼ੀ ਚੱਕ ਲਾ।
ਹੁਣ ਬਰਸੀਨ ਉੱਠਿਆ ਤੇਰੇ ਵਾਲਾ ਵੀ। ਹੂੰ, ਉਹ ਤਾਂ ਹੈ ਉਹ ਆ।
ਹੁਣ ਬਰਸੀਨ ਠੀਕ ਆ। ਹੁਣ ਪਾਣੀ ਮੈਂ ਬੰਦੇ ਕਰਿਆ ਬਾਈ ਦਾ ਮਾਰ ਇਹ ਸਿੱਟੀ ਜਾਣਾ, ਹਲੇ ਪਾਣੀ ਨਹੀਂ ਲਾਉਣਾ।
ਹੁਣ ਰੇ ਵੀ ਨਾ ਭਾਈ ਪਾਣੀ ਹੁਣ ਇਹਨੂੰ 5-4 ਦਿਨ ਤੱਕ ਲੱਗੂਗਾ।
ਹੁਣ ਲੱਗ ਗਿਆ ਚਿੱਟਾ ਜਿਹਾ ਹੁਣ, ਰਾਤ ਲੱਗ ਤਾਂ ਗਿਆ ਤਾਂ ਪੈਣ, ਹਟ ਗਿਆ।
ਹਾਂ, ਰਾਤ ਜਾਂ ਤੂੰ ਕਹਿੰਦਾ ਵੀ ਸਾਡੇ ਰਿਸ਼ਤੇਦਾਰੀ 'ਚ ਵਿਆਹ ਹੁੰਦਾ, ਕਹਿੰਦਾ ਪੈਂਦਾ ਹੀ ਪੈਂਦਾ।
ਆ ਉਹ ਕਹਿੰਦਾ ਤਗੜੇ ਘਰ ਚ ਬਾਹ ਵੀ ਕੱਲ ਨੂੰ ਡਬੋੜੇ ਹਲੇ।
<laughs>
ਸਾਰਾ ਹੀ ਸਾਰਾ ਸਾਲ ਖਰਾਬ ਹੋ ਜਾਂਦਾ।
ਲੈ ਫਿਰ ਤਾਂ ਜਦੇ ਮਾਂਹ ਦੱਬਣ ਭੱਜ ਲੈਂਦੇ ਆ ਤੀਵੀਆਂ।
ਉਹ ਯਾ ਹੁਣ ਤਾਂ ਚੱਲ ਪੈਲਸਾਂ 'ਚ ਵਿਆਹ ਹੈ, ਅੱਗੇ ਆਪਣੇ ਪਿੰਡਾਂ 'ਚ ਘਰੇ ਕਰਦੇ ਤੇ। ਸਾਲਾ ਔਖਾ ਹੋ ਜਾਂਦਾ ਮੀਂਹ ਕਣੀ ਬਾਈ, ਆਹ ਕੰਮ ਖਰਾਬ ਹੁੰਦਾ ਫਿਰ।
ਮੀਂਹ ਕਣੀ 'ਚ ਤਾਂ ਕੋਈ ਵੀ ਕੰਮ ਹੈ ਯਾਰ ਔਖਾ ਹੀ ਹੁੰਦਾ।
ਹਾਂ ਆਹ
ਮੀਂਹ ਕਣੀ ਦਾ ਤਾਂ ਹੋਏ ਔਖਾ।
ਅਸੀਂ ਵੀ ਗੁਰਪ੍ਰੀਤ ਦੇ ਵਿਆਹ ਨੂੰ ਜਾਂ ਪਹਿਲਾ ਵਿਆਹ ਤਾਂ ਜਦ ਚੱਲ ਪੈਲਸਾਂ ਦਾ ਇੰਨਾ ਰਵਾਜ ਹੁੰਦਾ, ਇੱਥੇ ਟੈਂਟ ਲਾਇਆ ਤਾ ਸਾਰੇ ਆਹ ਦੁਆਲੇ ਸਾਰੇ ਕਿੱਲੇ ਹੀ ਛੱਡਿਆ ਪਤਾ ਸੀ ਆਹ ਸਾਰੇ ਕਿੱਲਾ ਇੱਥੇ ਟੈਂਟ ਲੱਗਿਆ ਪਤਾ ਉਹ ਸਾਈ ਸਿਰੇ ਸਾਈ, ਗੱਡੀਆਂ ਗੁੱਡੀਆਂ ਵੀ ਸਭ ਕੁਝ ਇੱਥੇ ਹੀ ਉਤਰਿਆ, ਸਭ ਕੁਝ ਇੱਥੇ ਹੀ ਆ ਗਿਆ ਤਾ ਹੈ।
ਹੂੰ ਹਾਂ ਮੈਂ ਦੇਖਿਆ। ਹਾਂ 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 ਹਾਂ। ਹੂੰ
ਫੇਰ ਤੂੰ ਦੇਖ ਲੈ ਤੂੰ ਰਾਤ ਨੂੰ
ਹੂੰ ਹੂੰ
ਜਾਣੀ ਕਿ ਅੱਜ ਮੇਲ ਹੈ, ਰਾਤ ਨੂੰ ਥੋੜਾ ਜਿਹਾ ਬੱਦਲ ਚੜਿਆ, ਸਵੇਰ ਹੀ ਜੰਨ ਆਉਣੀ ਤੀ।
ਹੂੰ
ਮੰਨ ਲੈ ਵੀ ਹੁਣ ਭੈਣ ਤੇਰੇ ਮਖਾਉਣ ਸਾਰਾ ਕੁਛ ਏ।
ਹੂੰ।
ਰਾਤ ਨੂੰ ਜਿਹੜਾ ਟੈਂਟ ਵਾਲਾ ਦਾ ਸਮਾਨ ਤਾਂ ਸਾਰੇ ਮੋਟਰ ਭਰੀ ਪਈ, ਜਦ ਤੱਕ ਕੋਠਾ ਵੀ ਨਹੀਂ ਤਾਂ ਹੈਗਾ, ਕੁਛ ਨਹੀਂ ਤਾਂ ਹੈਗਾ, ਹੋਰ ਨੇਤਰਾਂ ਦਾ ਵੀ ਨਹੀਂ ਹੈਗਾ, ਸਭ ਖੋ ਇੱਕ ਨਹੀਂ ਤੇ ਸਾਫ ਏ।
ਹਾਂ ਕੁਛ ਨਹੀਂ ਤਾਂ ਜ਼ਿਆਦਾ ਨੇਤਰਾਂ ਦਾ ਘਰ ਵੀ ਨਹੀਂ ਤਾਂ ਮੂਹਰੇ। ਹੂੰ
ਦੇਖ ਲੈ ਤੂੰ, ਉਹ ਮੋਟਰ ਮਾ ਸਿੱਟਿਆ ਕੋਈ ਸਮਾਨ ਕੁਛ, ਉਹ ਰਾਜਧਾਨੀ ਮਾ ਸਿੱਟਿਆ, ਪਰ ਰਾਤ ਨੂੰ ਥੋੜਾ ਜਿਹਾ ਪੈ ਗਏ 45 ਚੱਲੇ, ਸਵੇਰੇ ਨੂੰ ਐ ਨਿਖਰ ਗਿਆ, ਧੁੱਪਾਂ ਹੀ ਜਿਹੀ ਹੁਣ ਮੰਨ ਲੈ ਵੀ ਬਚ ਗਏ, ਨਹੀਂ ਇਹੋ ਜਿਹੇ ਮੈਂ ਫੇਰ ਔਖਾ ਹੋ ਜਾਂਦਾ ਬਾਈ, ਫੇਰ ਔਖਾ ਹੋ ਜਾਂਦਾ ਕੰਮ ਜੇ ਮੀਂਹ ਕਣੀ ਜੇ ਪੈ ਜਾਵੇ ਇੱਥੇ ਸਾਲਾ ਪਾਣੀ ਆਲੇ ਦੁਆਲੇ ਹੀ ਵੜ ਜਾਂਦਾ ਆ ਕੇ ਫਿਰ।
ਹੂੰ ਹੂੰ। ਫੇਰ ਔਖਾ ਹੋ ਜਾਂਦਾ, ਆਹੀ ਤਾਂ ਚੱਕਰ ਆ।
ਹਾਂ
ਨਹੀਂ ਤਾਂ ਘਰ ਨਾਲ ਤਾਂ ਮੌਜ ਕਿਤੇ ਨਹੀਂ ਹੈਗੀ।
ਘਰ ਵਾਲੀ ਯਾਰ ਘਰ
ਜਿੰਨੇ ਦਾ ਉੱਥੇ ਕਿਰਾਇਆ ਰੈਂਟ ਆ, ਇੰਨੇ 'ਚ ਕੁਛ ਤੇ ਕੁਛ ਹੋ ਜਾਂਦਾ ਘਰ।
ਜਿੰਨਾ ਉੱਥੇ ਰੈਂਟ ਨਾ ਇੰਨਾ ਸਾਰੇ ਤੇ ਰੋਟੀ ਦਾ ਖਰਚਾ ਚੱਕ ਹੋ ਜਾਂਦਾ ਸਾਰੇ ਜਾਨ ਦਾ ਬੱਚੇ ਪਿੰਡ ਵਾਲਿਆਂ ਦਾ ਇੰਨਾ ਫਰਕ ਪੈਂਦਾ ਫੇਰ।
ਹਾਂ ਉਹੀ ਕਹਿੰਦਾ ਮੈਂ, ਉਹੀ ਕਹਿੰਦਾ ਮੈਂ, ਕੁਛ ਤੇ ਕੁਛ, ਕੁਛ ਤੇ ਕੁਛ ਹੋ ਜਾਂਦਾ ਇੰਨੇ 'ਚ ਜਿੰਨਾ ਉੱਥੇ ਖਰਚਾ ਆਉਂਦਾ।
ਹਾਂ ਫੇਰ ਕੋਈ ਪਰਮਿਟ ਲੈਣ ਦੀ ਲੋੜ ਨਹੀਂ, ਕਾਹੇ ਦੀ ਲੋੜ ਨਹੀਂ। ਜੇ ਦਾਰੂ ਪਿਲਾਉਣੀ ਹੈ ਤਾਂ ਕੋਈ ਉੱਥੇ ਕਹਿੰਦੇ ਦਾਰੂ ਦਾ ਪਰਮਿਟ ਵੀ ਲਓ, ਫਲਾਣਾ ਕਰੋ, ਧਮਕਾ ਕਰੋ।
ਉਹ ਤਾਂ ਉਰੇ ਵੀ ਲੈਣਾ ਪੈਂਦਾ ਹੋਣਾ।
ਨਹੀਂ ਨਹੀਂ, ਪਿੰਡ ਨਹੀਂ ਲੈਣਾ ਪੈਂਦਾ, ਪਿੰਡ ਕੋਈ ਲੋੜ ਨਹੀਂ ਪਰਮਿਟ ਦੀ।
ਹੈਂ ਅੱਛਾ, ਬਿਨਾਂ ਪਰਮਿਟ ਤੋਂ?
ਹਾਂ ਉਹ ਪੈਲਸਾਂ 'ਚ ਹੈ।
ਅੱਛਾ, ਬਿਨਾਂ ਪਰ ਪਿੰਡ ਵਾਲੇ ਦੀ ਖੁੱਲੀ ਛੂਟ ਆ। ਹੈ
ਹਾਂ ਪਰਮਿਟ ਆ ਫਿਰ ਤਾਂ ਜੇ ਇੱਕ ਬੰਦਾ ਸ਼ਰਾਬੀ ਉਹਦੇ ਵੀ ਪਰਮਿਟ ਮੰਗੂਗੇ ਪਿੰਡਾਂ ਮਾ ਤਾਂ ਫਿਰ ਇਹ ਹੈ।
<laughs> ਉਹ ਤਾਂ ਖੁੱਲੀ ਛੂਟ ਆ ਹੈ ਪਿੰਡਾਂ 'ਚ
ਇੱਥੇ ਪਿੰਡਾਂ ਮਾ ਖੁੱਲੀ ਛੂਟ ਆ, ਕੋਈ ਪਰਮਿਟ ਨਹੀਂ। ਉੱਥੇ ਤਾਰਦੇ ਟੈਕਸ ਉਹ, ਸਮਝਿਆ ਗੱਲ?
ਵਿਦਆਊਟ। ਹਾਂ ਹਾਂ
ਇਹ ਪੈਲਸਾਂ ਦਾ ਵੀ ਟੈਕਸ ਲਾਉਂਦਾ ਇਹਨਾਂ ਦਾ। ਉੱਥੇ ਫਿਰ ਹੁਣ ਠੇਕੇ, ਜਿਹੜੇ ਠੇਕੇ ਦੇ ਨੇੜੇ ਲੱਗਦਾ ਉਹਦੀ ਦਾਰੂ ਆਉਣੀ ਉੱਥੇ।
ਉਤਰਦਾ
ਹੁਣ ਪਿੰਡ ਮਾ ਜਿੱਥੇ ਬਾੜੇ ਤੇ ਮਾੜੀ ਮਰਜ਼ੀ ਠੇਕੇ ਚੱਕ ਲਿਆ ਤੂੰ ਫੇਰ।
ਟੈਕਸ ਤਾਂ ਦੇਣਾ ਹੀ ਪੈਂਦਾ ਉਹਨਾਂ ਨੂੰ। ਹੁਣ ਜੇ ਤੇਰਾ 2.5 ਲੱਖ ਰੁਪਈਆ ਕਿਰਾਇਆ, ਜੇ 18% GST ਹੋ ਗਿਆ, ਘੱਟੋ ਘੱਟ 30-35 ਹਜ਼ਾਰ ਰੁਪਇਆ ਟੈਕਸ ਹੋ ਗਿਆ।
ਹਾਂ ਟੈਕਸ ਬਣਦਾ ਫੇਰ ਇਹਨਾਂ ਗੱਲਾਂ ਦੇ ਚੱਕਰ ਪੈ ਜਾਂਦਾ ਉਹ ਜ਼ਿਆਦਾ ਉੱਥੇ।
ਹੂੰ। ਨਹੀਂ ਹੈ ਤਾਂ ਨਜ਼ਾਰਾ ਘਰਾਂ ਬਹੁਤ ਆ ਯਾਰ।
ਘਰ ਵਰਗਾ ਨਜ਼ਾਰਾ ਕਾਹਦਾ ਇਹ?
ਇੱਕ ਧਰਮਸ਼ਾਲਾ ਜੀ ਹੋਵੇ ਜਿਕਣਾ ਆਪਣੇ ਬਹੁਤ ਜਗ੍ਹਾ ਉੱਪਰ ਟੀਨਾਂ ਪਾਈਆਂ ਵੀ ਹੋਵੇ,
ਉਹ ਜਗ੍ਹਾ ਵਾ ਟੀਨਾ ਹੋਵੇ ਜਿੱਦਾਂ ਮਰਜ਼ੀ ਮੀਂਹ ਕਣੀ ਹੋਵੇ ਆਪਣਾ ਉੱਥੇ ਚੱਕ ਲਿਆ ਸਮਾਨ।
ਟੀਨਾਂ ਨੂੰ ਆਪਣੇ ਥੱਲੇ ਤੇ ਕਵਰ ਕਰਦੇ। ਪੈਲਸ ਵੀ ਤਾਂ ਟੀਨਾਂ ਹੀ ਹੁੰਦੀਆਂ, ਕਵਰ ਕਰੀਆਂ ਵੀ ਹੁੰਦੀਆਂ।
ਹੋਰ ਕਿਆ ਹੈ ਬਸ, ਹੋਰ ਕਿਆ ਹੁੰਦਾ ਹੈ?
ਆਹੀ ਕੁਛ ਹੁੰਦਾ ਉੱਥੇ ਵੀ ਤਾਂ।
ਆਪਣਾ ਟੈਂਟ ਜਾਂ ਚੱਜ ਦਾ ਲਵਾ ਦੇ ਥੱਲੇ ਉਹਨੇ ਟੀਨਾਂ ਦੇ, ਟੀਨਾਂ ਹੁਣ ਉੱਚੀਆਂ, ਜਿੰਨਾ ਮਰਜ਼ੀ ਪ੍ਰੋਗਰਾਮ ਕਰ ਲਾ।
ਲਾਹੌਰ ਕਿਆ ਟੀਨਾਂ ਹੁਣ ਉੱਚੀਆਂ, ਆਪਣੇ ਤਾਂ ਜਗ੍ਹਾ ਬਥੇਰੀ ਆ।
ਹਾਂ
ਚੱਲ ਦੇਖਦੇ ਆ ਵੀ ਕੋਈ ਚੱਲੀ ਜਾਣਾ ਸਿਸਟਮ।
ਚੱਲੀ ਜਾਣਾ। ਨਹੀਂ ਉਹ 11 ਵਾਲਾ ਤਾਂ ਬਾਈ ਲੋਟੇ ਲੋਟਤਾ, 11 ਵਾਲਾ ਨਾਲ ਸਾਲਾ ਬਾਜਾ ਕਰਨ ਦੀ ਲੋੜ ਤੈਨੂੰ ਨਾ ਕਾਸੇ ਦੀ ਹੈ ਕਿ ਨਹੀਂ?
11 ਜਣੇ ਵਾਲਾ ਸਭ ਤੋਂ ਵਧੀਆ ਤੈਰ ਅੱਗੇ ਵਾਲਾ। ਆਹ ਇੱਕ ਗੱਡੀ ਗੱਲ, ਦੋ ਗੱਲ।
ਹਾਂ 11 ਵਾਲਾ ਤਾਂ ਬਹੁਤ ਲੋਟਤਾ ਜਦ ਜਾਂ ਸਾਲੇ ਊਂ ਵੀ ਤੇ ਬਿਸਕਦੇ
ਹੂੰ ਇਹ ਵੀ ਹੈ।
ਨਾ ਮੁੰਡੇ ਵਾਲੇ ਵਿਸਕਣ ਨਾ ਕੁੜੀ ਵਾਲੇ ਵਿਸਕਣ, ਹਨਾ? ਠੀਕ ਹੈ ਗੱਲ, ਡੰਡੇ ਤੇ ਚੱਲਦੇ ਤੇ ਜਦ।
ਹਾਂ ਉਹ ਤਾਂ ਹੈ ਉਹ 11 ਪਹਿਨਾ ਦੇਖ ਤਾਂ ਉੱਤੇ ਪਹਿਨਾ ਉਹ ਜਦ 11 ਵਾਲਾ ਦਾ ਚੱਲ ਉੱਤੇ ਪਹਿਨਾ ਜਦ ਬਾਪੂ ਜਦੋਂ ਤਾਇਆ ਜੀ ਦਾ ਵਿਆਹ ਹੋਇਆ ਤਾਂ ਕਹਿੰਦਾ ਜਨ 3 ਦਿਨ ਰਹਿ ਕੇ ਆਈ, ਮਾਮਾ ਜੀ ਦਾ ਹੋਇਆ 2 ਦਿਨ ਰਹਿ ਕੇ ਆਈ, ਬਾਪੂ ਦਾ ਹੋਇਆ 1 ਦਿਨ ਰਹਿ ਕੇ ਆਈ।
ਹਾਂ ਹੁਣ ਹੂੰ ਹੂੰ ਫਿਰ ਉਹੀ ਗੱਲ।
ਉਹੀ ਗੱਲਾਂ ਚੱਲਦੀਆਂ ਸੀ ਵੀ ਇੰਨੇ ਦਿਨ ਸਾਂਭਣੀ ਵੀ ਔਖੀ ਦੇ ਲੈ ਸਾਰਾ ਕੁਝ ਕਰਨਾ।
ਸਾਂਭਣੇ ਮੈਂ ਤੁਹਾਨੂੰ ਦੱਸਿਆ ਤਾਂ ਇੱਕ ਵੀਡੀਓ 'ਚ ਵੀ ਸਾਂਭਣੇ ਕੋਈ ਔਖੇ ਨਹੀਂ ਤੇ ਹੈਗੇ।
ਹਾਂ ਹਾਂ ਲੱਡੂਆਂ ਪਰੇ ਪਤਿਆ ਲੈਣੇ ਹੈ।
ਲੱਡੂਆਂ ਮੇਰਾ ਬੂਰੇ ਪਰੇ ਬੂਰਾ ਹੁੰਦਾ ਤਾਂ ਬਸ ਚੌਲ ਹਾਂ, ਇਹਨਾਂ ਪਰ ਖਾ ਕੇ ਆਪਣਾ ਮੁੜ ਆਂਦੇ ਤੇ ਘਰ ਨੂੰ, ਜੇ ਨੇੜੇ ਵਾਲੇ ਆ।
ਜਾਂਦੀ ਵਾਰੀ ਮੂੰਗੀ ਮਾਸਰੀ, ਜਾਂਦੀ ਵਾਰੀ ਮੂੰਗੀ ਮਾਸਰੀ। ਆ ਗਏ, ਨਾਲੇ ਭਈਏ ਵੀ ਆ ਗਏ ਅੱਜ।
ਆਪਣੇ ਪਿੰਡ ਦੀ ਜੰਨ ਗਈ ਸੀ। ਆ ਗਏ ਭਈਏ? ਕਿੰਨੇ?
ਪੰਜ ਛੇ ਜਣੇ ਆ ਗਏ।
ਚੱਲ ਆ ਗਏ ਫਿਰ ਤਾਂ ਵੀ ਸ਼ੁਕਰ ਹੈ। ਹਾਂ। ਆਪਣੇ ਪਿੰਡ ਤੇ ਜੰਨ ਗਈ ਸੀ। ਉਹ ਸਾਹਮਣੇ ਘਰ ਆ ਉਹਦਾ ਇੱਕ।
ਮੈਨੂੰ ਪਤਾ।
ਉਹਨਾਂ ਦੇ ਜੰਨ ਗਈ ਸੀ ਆਪਣੇ ਪਿੰਡ ਤੇ। ਹੁਣ ਮੈਂ ਲਾ ਤੇ ਦੱਸ ਵੀ ਤੂੰ ਵੀ ਇੱਥੇ ਬੰਦੇ ਨੂੰ ਕਿਆ ਰੋਟੀ ਖਾਣ ਜਾਂਦੇ ਸਾਲੇ, ਬਾਅਦ ਬਾਅਦ ਘਰ ਆ ਜਾਂਦੇ ਤੇ ਆਪਣੇ।
ਬਾਪੂ ਯਾਰ ਲਾੜਾ ਇਕੱਲਾ ਹੀ ਰਹਿ ਜਾਂਦੇ ਤੇ।
ਓਏ ਓਏ, ਇੱਕ ਹੋਇਆ ਸਾਲਾ। ਯਾਰ ਕਹਿੰਦੇ ਵੀ ਨੇੜੇ ਵਿਆਹ ਨਹੀਂ ਜਾਈਦਾ। ਹਾਂ। ਕਹਿੰਦੇ ਦੇਖੋ ਕੋਈ ਵੀ ਨਹੀਂ ਦਿਖਦਾ ਦਿਨ ਮਾ, ਜੇ ਰੋਟੀ ਦਾ ਟਾਈਮ ਹੋ ਜਾਂਦਾ ਸਾਰੀ ਮਾਲਾ ਆ ਜਾਂਦੀ ਹੈ। ਠੀਕ ਆ ਗੱਲ।
ਉਹੀ ਕੰਮ ਹੋਇਆ ਵੀ ਨੇੜੇ ਤੇੜੇ।
ਜਾਣੀ ਜਦ ਭਾਈ ਸਤਯੁਗ ਦਾ ਉਹ, ਹੁਣ ਕਲਯੁਗ ਹੈ। ਸਮਝਿਆ? ਉਹ ਸਤਯੁਗ ਦੀਆਂ ਗੱਲਾਂ ਇਹ।
ਜਦ ਵੀ ਆਹੀ ਕੁਛ ਤਾਂ।
ਨਹੀਂ, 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 ਨਹੀਂ।
ਜਦ ਮੈਂ ਕਹਿੰਦਾ ਇਹਦੇ ਨਾਲੋਂ ਵੀ ਜ਼ਿਆਦਾ ਕਲਯੁਗ ਤਾਂ ਬਾਬੇ ਨਾਨਕਾਂ ਦੇ ਟਾਈਮ।
ਵਾਹ, ਜਦ ਵੀ ਸਹੀ ਆ, ਜਾਣੀ ਗਾਹਾਂ ਤਾਂ ਗਾਹਾਂ ਤਾਂ ਕੰਮ
ਹਾਂ, ਜਦ ਆ ਤਾਂ ਵੀ ਕਲਯੁਗ। ਹੁਣ ਕਲਯੁਗ ਨੈਟ 'ਤੇ ਦਿਖ ਜਾਂਦਾ। ਜਦ ਕਲਯੁਗ ਨੈਟ 'ਤੇ ਦਿਖਦਾ, ਕਿਸੇ ਨੂੰ ਪਤਾ ਨਹੀਂ ਤਾਂ ਲੱਗਦਾ ਹੁੰਦਾ ਵੀ ਕਿਹੋ ਜਿਹਾ ਕਲਯੁਗ ਆ।
ਆਹੋ, ਗੱਲ ਤਾਂ ਠੀਕ ਹੈ।
ਹੁਣ ਤਾਂ ਮਾੜੀ ਜੀ ਕੋਈ ਵਾਰਦਾਤ ਹੁੰਦੀ, ਚੱਲ ਨੈਟ ਪਰ।
ਹੋਰ ਜਦੇ ਆ ਜਾਂਦੀ ਹੈ।
ਆਹ ਚੀਜ਼ ਆ। ਜਦ ਕਿਆ ਪਤਾ ਲੱਗਦਾ ਤਾਂ।
ਆਹੋ।
ਆਹ ਚੱਕਰ ਆ।
ਫਰਕ ਤਾਂ ਹੈ ਹੀ ਹੋਇਆ ਸਾਲਾ।
ਭਈਏ ਤਾਂ ਆ ਗਏ, ਹੁਣ ਮਿੱਲ ਚੱਲਣ ਦਾ ਨਹੀਂ ਨਾ ਪਤਾ ਹਲੇ।
ਰਾਤ ਆਏ ਆ ਇਹ? ਕਿਹੜੇ ਕਿਹੜੇ ਆਏ?
ਸਵੇਰੇ ਆਏ ਅੱਜ, ਪੰਜ ਜਣੇ ਆ ਗਏ ਹਲੇ।
ਕਿਹੜਾ ਲੰਬੜਦਾਰ ਆਇਆ ਕੋਈ ਕਿ ਨਹੀਂ?
ਲੰਬੜਦਾਰ ਆ ਗਏ।
ਦੋਏ?
ਇੱਕ ਹਾਂ ਮਿੱਠੂ ਵੀ ਆ ਗਿਆ, ਦੂਆ ਵੀ ਆ ਗਿਆ, ਦਲੀਪ।
ਸ਼ੁਕਰ ਹੈ।
ਹੁਣ ਉਹਦਾ ਕਹਿੰਦਾ ਸੀ ਸ਼ੁਰੂ ਕਰ ਦੇਣਾ ਕੱਲ੍ਹ ਤੇ ਕੰਮ।
ਕਢਾਈ ਦਾ? ਕੋਈ ਆਹ ਤਾਂ ਆਵੇ, ਪਰਚੀ ਤਾਂ ਆਵੇ, ਕਿਹਦੀ ਆਉਂਦੀ ਹੈ?
ਉਹੀ ਕਿਹਾ ਵੀ ਪਰਚੀ ਆਏ ਤੀ ਕੰਮ ਸ਼ੁਰੂ ਹੋਣਾ, ਇੱਕ ਅੱਧਾ ਦਿਨ ਰੁਕੋ, ਮੈਂ ਕਿਹਾ ਹੁਣ।
ਹਾਂ।
ਨੰਬਰ ਪਤਾ ਲੱਗੂਗੇ ਜਾਂ ਪਰਚੀਆਂ ਆਉਂਗੀਆਂ ਫੇਰ ਹੋਊਗਾ।
ਨਾ, ਨਾ, ਠੀਕ ਹੈ।
ਹਾਂ।
ਲੰਬਰਾਂ ਨੇ ਕਹਾ ਪਹਿਲਾਂ ਪਰਚੀ ਸਾਡੀ ਆਉਣੀ, ਦਾੜ ਦੇਖ ਦੇਖੀ।
ਤੂੰ ਕਿਤੇ ਮੇਲੇ 'ਚ
ਏਦਾਂ ਹੀ ਆ, ਏਦਾਂ ਹੀ ਆ। 30 ਪਰਚੀਆਂ, 30।
ਗਾਂ ਸੀਸੀਡੀਓ ਲੱਗਿਆ ਵਾ।
30 ਪਰਚੀਆਂ ਪਹਿਲਾਂ ਆਉਣੀ, ਦੇਖਦਾ ਜਾਈਂ। ਤਾਂ ਵੀ ਬਣਦੀ ਏ, 3 ਮਹੀਨੇ ਚੱਲਦਾ ਤਾਂ ਵੀ ਇੱਕ ਬਣਦੀ ਸਾਡੀ।
ਤੂੰ ਸੀਸੀਡੀਓ ਲੱਗਿਆ ਵਾ ਨਾ। 30 ਪਰਚੀਆਂ ਤੇਰੀਆਂ। ਪਹਿਲੀ ਆਉਂਦੀ ਸਾਰ ਮੈਂ ਖੋਲ੍ਹਣੀ, ਮੈਂ ਕਹਿਣਾ ਮੈਂ
ਹਾਂ, ਪਹਿਲੀ ਨੀ ਦਿੰਦੇ ਅਸੀਂ, ਕਣਕ ਬੀਜਣੀ ਆ।
ਕਣਕ ਬੀਜਣੀ ਆ।
ਦੂਈ ਵੇ ਛੱਕ ਲੈ ਲਈ। ਪਹਿਲੀ ਨਹੀਂ। ਸਾਲੇ ਖੇਤ ਨਹੀਂ ਬੱਤ ਆਉਂਦਾ। ਮੈਂ ਕਹਿੰਦਾ ਗੰਨਾ ਵੀ ਜਾਨੂੰ ਘਾੜ ਜਾਣਾ, ਜਾਨੂੰ ਨਾ ਬੱਤ ਆਉਣਾ। ਜਿਹੜੀ ਮੈਂ ਪਰਾਲੀ ਵਿੱਚ ਵਾਹੀ ਤੀ।
ਹਾਂ।
ਉਹ ਸਾਲਾ ਜਿਹਾ ਵੀ ਪੈਰ ਕੱਢਦਾ, ਅੱਜ ਮੈਂ ਜਾ ਕੇ ਆਇਆ।
ਫਿਰ ਚੱਕਵੀਆਂ ਤਵੀਆਂ ਫੇਰ ਦੇ।
ਤਵੀਆਂ ਫੇਰ ਨਹੀਂ, ਮੈਂ ਕਿਹਾ ਵੀ ਨੂੰ, ਮੈਂ ਕਿਹਾ ਤਵੀਆਂ ਫੇਰ ਦੇ।
ਹਾਂ, ਮੜੀ ਮੜੀਆਂ।
ਫੇਰ ਮਾੜੀ ਜਿਹੀ ਹਵਾ ਵੜ ਜੂਗੀ। ਹੈ ਕਿ ਨਹੀਂ?
ਚੱਕਵੀਆਂ ਫੇਰ ਲਾ।
ਹੋਰ ਕੀ ਆ। ਪਰ ਆਹ ਧੁੱਪ ਵੀ ਥੋੜੀ 3-4 ਦਿਨ ਤੇ ਨਿਕਲਣ ਲੱਗੀ।
ਪਹਿਲਾਂ ਹਫ਼ਤਾ ਧੁੱਪ ਵੀ ਨਹੀਂ ਨਿਕਲੀ ਹੈਗੀ।
ਨਿਕਲੀ ਬਾਈ ਹਫ਼ਤਾ। ਉਹਦੇ ਕਰਕੇ ਸਾਲੀ ਆਹ ਧੁੱਪ ਤਾਂ ਲੱਗਦੀ ਨਹੀਂ ਤੇ ਉਹਨੇ ਬੱਤ ਕੇ ਆਉਣਾ ਤਾਂ ਖੇਤਾਂ ਨੇ।
ਪਰ ਇੱਕ ਗੱਲ ਆ, ਡਾਕਰ ਛੇਤੀ ਬੱਤ ਆਉਂਦੀ ਨਹੀਂ।
ਇਹ ਵੀ ਹੈਗੀ ਗੱਲ।
ਕੱਲ੍ਹ ਮੈਂ ਰਿਸ਼ਤੇਦਾਰੀ 'ਚ ਗਿਆ ਤਾਂ ਹਾਫ਼ਿਜ਼ਾਬਾਦ। ਉਧਰ ਲੋਕਾਂ ਦੇ ਮੈਂ ਖੇਤ ਦੇਖੇ, ਕਣਕ ਜੰਮੀ ਵੀ ਉਹ ਨਹੀਂ।
ਨਹੀਂ, ਜੇ ਤੂੰ ਤਾਂ ਦੇ ਦਾ, ਤੂੰ ਲਾ ਦੇ ਬਾਈ ਵਾਹ ਕੇ ਪਾਣੀ।
ਮੇਰੀ ਤਾਂ ਸੁਣ ਲਾ, ਤੇਰੇ ਮੰਡ ਵਾਲਾ ਕੰਮ ਆ।
ਹਾਂ।
ਜੰਮੀ ਉਹ ਨਹੀਂ ਲੋਕਾਂ ਦੇ, ਡਾਕਰ ਇੱਕਣੀ ਬਹੁਤ ਉੱਥੇ ਵੀ।
ਹੁਣ ਪਾਣੀ ਲਾਉਂਦੇ ਹੋਣੇ ਉਹ।
ਅੱਧੀ ਜੰਮੀ ਵੀ, ਅੱਧੀ ਜੰਮੀ ਵੀ, ਉੱਕਣੇ ਪਾਣੀ ਲਾਉਣ ਲੱਗੇ ਵੇ।
ਆਹੋ, ਫਿਰ ਜੰਮਿਆ ਹੋਣੀ ਉਹ।
ਜੰਮ ਤਾਂ ਆਉਣੀ, ਉਹ ਮੈਂ ਗੱਲ ਕਰਦਾ ਵੀ ਕਿੰਨੇ ਹੈਰਾਨ ਹੋਏ ਲੋਕ ਐਤਕੀਂ।
ਉਹ ਤਾਂ ਉਹੀ ਚੱਕਰ 'ਚ ਹੋਇਆ ਬਾਈ, ਪਰਾਲੀਆਂ ਨੇ ਹੈਰਾਨ ਕਰਿਆ ਇਹ।
ਪਰਾਲੀਆਂ ਨੇ।
ਪਰਾਲੀਆਂ ਨੇ ਹੈਰਾਨ ਕਰਿਆ, ਨਹੀਂ ਅਗਲਾ ਵੱਢਦੀ ਸਾਰ ਲਾ ਕੇ ਸੀਖ, ਚੱਲ ਵੀ ਛੱਡ ਦੇ ਪਾਣੀ, ਪੱਤ ਆ ਜਾਂਦੇ ਤੇ। ਐਸੇ ਤਾਂ ਪਰਾਲੀ ਨੇ 2-2 ਮਹੀਨੇ ਲਿਆ ਰੱਖੇ।
ਚੱਕੀ ਨਹੀਂ ਹੈਗੀ ਕਿਸੇ ਨੇ।
ਫੇਰ ਉਹੀ ਤਾਂ ਗੱਲ ਹੈ।
ਜੇ ਚੱਕ
ਇੱਕ ਪੰਗਾ ਹੋਰ ਪੈ ਗਿਆ ਸਾਲਾ। ਜਿਹੜਾ ਇਹ ਪੰਗਾ ਸਭ ਤੋਂ ਜ਼ਿਆਦਾ ਤਾਂ ਪਿਆ, ਇਹ ਜੀਰੀਆਂ ਗਿਰ ਗਈਆਂ ਨਾ ਪਾਣੀ ਲਾਉਣ ਜੋਗੇ ਤੇ ਉਹਨਾਂ ਨੂੰ।
ਬਾਈ, ਜੀਰੀਆਂ ਨਹੀਂ, ਸਭ ਤੋਂ ਵੱਡਾ ਪੰਗਾ ਪਤਾ ਕਿਵੇਂ ਬਾਈ? ਲੋਕਾਂ ਨੇ ਜਿਹੜੇ ਨੇ ਵਢਾ ਲਈ ਅੱਜ, ਜੇ ਉਹਦਾ ਖੇਤ ਉਸ ਦਿਨ ਬੱਤ ਵੀ ਤਾ, ਜਿੰਨੇ ਨੂੰ ਪਰਾਲੀ ਚੱਕ ਹੋਈ, ਇੰਨੇ ਨੂੰ ਖੇਤ ਸੁੱਕ ਗਿਆ ਹਫਤਾ 10 ਦਿਨ ਚ।
ਹਾਂ। ਹਾਂ। ਉਹ ਤਾਂ ਸੁੱਕਣਾ ਹੀ ਸੁੱਕਣਾ ਤਾਂ ਇਹਦੇ।
ਹੁਣ ਆਪਾਂ ਦੇਖਿਆ ਹੀ ਹੈ ਕਈਆਂ ਦੇ ਕਿੰਨੇ ਦਿਨ ਹੀ ਮਸ਼ੀਨ ਆਈ।
ਹਾਂ।
ਜਿੰਨੇ ਨੂੰ ਪਰਾਲੀ ਦਾ ਨੰਬਰ ਆਇਆ, ਇੰਨੇ ਨੂੰ ਖੇਤ ਸੁੱਕ ਗਏ। ਆਹ ਚੱਕਰ ਪੈ ਗਿਆ। ਜੇ ਉਹ ਰੌਣੀ ਕਰਦੇ ਤੇ ਮੰਨ ਲਾ ਪਰਾਲੀ ਪਈ ਚ, ਫੇਰ ਪਰਾਲੀ ਨਹੀਂ ਬਣਦੀ।
ਫੇਰ ਕਿਆ ਬਣਨਾ ਉਹਦਾ?
ਇਹ ਚੀਜ਼ ਨੇ ਬਹੁਤ ਲੋਕ ਫਸਾਏ ਜ਼ਿਆਦਾ।
ਇਹਨੇ ਹੀ ਫਸਾਏ ਆ। ਇਹਨੇ ਹੀ ਫਸਾਏ ਜ਼ਿਆਦਾ।
ਇਹ ਨਹੀਂ, ਨਹੀਂ ਕੋਈ ਚੱਕਰ ਨਹੀਂ ਤਾਂ ਹੈਗਾ।
ਹਾਂ।
ਅੱਗ ਉੱਗ ਦਾ ਇੰਨਾ ਕੋਈ ਚੱਕਰ ਨਹੀਂ, ਅੱਗ ਤਾਂ ਵੈਸੇ ਲਾ ਕੇ ਫਾਇਦਾ ਵੀ ਨਹੀਂ ਹੈਗਾ, ਐ ਤਾਂ ਵਧੀਆ ਚੀਜ਼
ਯਾਰ, ਜਿੱਥੇ ਲੱਗਦੀ ਹੁਣ ਲੱਗਦੀ ਨਹੀਂ ਅੱਗ।
ਆਪਣੇ ਏਰੀਏ 'ਚ ਤਾਂ ਨਹੀਂ ਹੈਗੀ ਯਾਰ।
ਹਾਂ।
ਹੋਰ ਪਾਸੇ ਆਪਾਂ ਨੇ ਜਾਂ ਦੇਖੀ ਹੋ ਨਹੀਂ।
ਪੰਜਾਬ ਦਾ ਨਾਮ ਤਾਂ ਬਦਨਾਮ ਸਾਲਾ ਸਭ ਤੋਂ ਜ਼ਿਆਦਾ ਪੰਜਾਬ ਦਾ ਹੈ।
ਨਾਂ ਤਾਂ ਤੇਰਾ ਬਦਨਾਮ ਹੋਣਾ ਹੀ ਆ ਹੁਣ।
ਫੇਰ?
ਚਾਹੇ ਤੂੰ ਲਾ ਚਾਹੇ ਨਾ ਲਾ। ਇੱਕ ਵਾਰੀ ਆਟੇ ਨੂੰ ਪਲੇਥਣ ਲੱਗ ਗਿਆ ਉਹ, ਦਿੱਲੀ ਵਾਲੇ ਤਾਂ ਛੱਡ, ਪਾਕਿਸਤਾਨੀ ਵੀ।
3-4 ਸਾਲ ਹੋ ਗਏ, ਅਸੀਂ ਅੱਗ ਨਹੀਂ ਲਾਈ ਕਦੇ ਵੀ।
ਦਿੱਲੀ ਵਾਲੇ ਤਾਂ ਛੱਡ, ਪਾਕਿਸਤਾਨੀ ਵੀ ਕਹਿੰਦੇ ਸਾਡੇ ਕਨੀ ਧੂੰਆਂ ਆਉਂਦਾ।
ਲੈ।
ਭਗਵੰਤ ਮਾਨ ਕਹਿੰਦਾ ਦੱਸੋ ਤਾਂ ਦੋ ਵੀ ਦਿੱਲੀ ਨੂੰ ਵੀ ਸਾਡਾ ਧੂੰਆਂ ਜਾਂਦਾ, ਪਾਕਿਸਤਾਨ ਨੂੰ ਵੀ ਜਾਂਦਾ।
ਹਾਂ।
ਸਾਡੇ ਕੋਲ ਆਉਂਦਾ ਧੂੰਆਂ ਕਿੱਥੇ ਤੇ ਇੰਨਾ ਜਿਹੜਾ ਜੀ ਦੋਵਾਂ ਪਾਸੇ ਨੂੰ ਸਪਲਾਈ ਕਰੀ ਜਾਂਦੇ ਆ।
ਹਾਂ।
ਦੱਸ, ਉਹ ਪਾਕਿਸਤਾਨ ਦੀ ਮੁੱਖ ਮੰਤਰੀ ਕਹਿੰਦੇ ਅਸੀਂ ਚਿੱਠੀ ਲਿਖਣੀ ਆ ਪੰਜਾਬ ਵਾਲਿਆਂ ਨੂੰ, ਭਗਵੰਤ ਮਾਨ ਨੂੰ, ਵੀ ਧੂੰਏਂ ਦਾ ਹੱਲ ਕਰੋ।
ਉਹ ਸਾਲੇ ਪਾਕਿਸਤਾਨ ਦੇ ਸਾਡੇ ਤਾਂ ਆ ਸਕਦਾ ਜਾਂ ਇੱਧਰ ਨੂੰ ਪੁੱਠੀ ਹਵਾ ਦੀ ਕਿੱਧਰ ਚਲੇ ਜਾਊਗਾ?
ਬਸ ਯਾਰ, ਜਿਹਦਾ ਇੱਕ ਵਾਰ ਜਿਹੜੀ ਚੀਜ਼ ਬਦਨਾਮ ਹੋ ਗਈ, ਜਿੱਕਣਾ ਕਿਸੇ ਪਿੰਡ ਵਿੱਚ ਇੱਕ ਦਾ ਨਾਂ ਬਦਨਾਮ ਹੋ ਗਿਆ ਵੀ ਇਹ ਚੋਰ ਆ ਜਾਂ ਉਹ ਆ।
ਕਹਿੰਦਾ ਉਹ ਕੰਮ ਹੈ ਜਿਹੜਾ 10 ਨੰਬਰ 'ਚ ਨਾਂ ਆ ਗਿਆ ਇੱਕ ਵਾਰੀ।
ਹਾਂ।
ਸਾਲੀ ਚੋਰੀ ਹੋਣੀ, ਕਿਤੇ ਲੜਾਈ ਹੋਣੀ, ਚੱਲ ਚੱਕ ਲਿਆਓ ਉਹਨੂੰ ਫਲਾਣਾ ਬੰਦਾ ਹੈ 10 ਪੰਜਾਬ ਨਾਲ ਹੋਇਆ ਪਿਆ।
ਉਹ ਕੰਮ ਹੁਣ ਪੰਜਾਬ ਨਾਲ ਹੋਇਆ। ਮਾੜਾ ਜਿਹਾ ਕਿਤੇ ਪ੍ਰਦੂਸ਼ਣ ਹੋ ਗਿਆ, ਪੰਜਾਬ ਨੇ ਧੂੰਆਂ ਕਰਿਆ ਜੀ।
ਹਾਂ, ਚੱਲ ਪੰਜਾਬ ਮੂਹਰੇ। ਹਾਂ।
ਕਿਤੇ ਵੀ ਪ੍ਰਦੂਸ਼ਣ ਹੋਵੇ, ਦਿੱਲੀ ਹੋਵੇ, ਕਿਤੇ ਹੋਵੇ, ਹਰਿਆਣੇ 'ਚ ਹੋਵੇ, ਪੰਜਾਬ ਦਾ ਨਾਂ ਆ।
ਹਾਂ।
ਪਾਕਿਸਤਾਨ 'ਚ ਹੋਇਆ ਉਹਨੇ ਪੰਜਾਬ ਦਾ ਨਾਂ। ਚੱਲ ਵਧੀਆ, ਕੋਈ ਨਹੀਂ, ਵਧੀਆ ਨਾਂ ਲੱਭਿਆ ਵਾ ਇਹਨਾਂ ਨੂੰ।
ਵਧੀਆ ਹੈ।
ਰੱਬ ਤਾਂ ਦੇਖਦਾ ਹੀ ਆ ਵੀ ਕਿਹਨੇ ਲਾਈ ਆ।
ਕਿਹਨੇ ਲਾਈ ਹੈ ਨਾ, ਠੀਕ ਹੈ।
ਆਹ। ਨਾਂ ਦਾ ਬਦਨਾਮ।
ਅੱਗ ਲਾਉਂਗੇ, ਸਾਡੇ ਬੂਟੇ ਬੂਟਾ ਖੜਾ ਹੈ, ਅਸੀਂ ਬੂਟੇ ਫੂਕਣੇ ਅੱਗ ਲਾ ਕੇ।
ਸਾਡੇ ਏਰੀਆ 'ਚ ਨਹੀਂ ਅੱਗ ਹੈਗੀ ਯਾਰ।
ਫੇਰ? ਸਾਡੇ ਤਾਂ ਭਜਾਉਣੇ ਸੀ ਜਾਂਦਾ, ਅਗਲਾ ਕਹਿੰਦਾ ਸੇਕ ਨਾ ਪੈ ਜਾਵੇ। ਹਾਂ, ਪੱਤੀ ਵੀ ਬਾਹਰ ਕੱਢ ਕੇ ਸਿੱਟਣੀ ਪੈਂਦੀ ਸਾਨੂੰ ਪੂਲਰਾਂ ਗੰਨੇ 'ਚ ਤੇ।
ਹਾਂ।
ਹੈ ਕਿ ਨਹੀਂ?
ਵਿੱਚ ਅੱਗ ਲਾਈ ਨਹੀਂ ਸਕਦੀ।
ਵਿੱਚ ਅੱਗ ਲਾਈ ਬੂਟਾ ਜਦੇ ਇਹੋ ਜਿਹੀ ਚੀਜ਼ ਆ, ਇਹ ਸਫੈਦਾ ਤਾਂ ਹੈ ਨਹੀਂ।
ਜਦੇ ਖਰਾਬ।
ਜਦੇ ਸਾਲਾ ਖਰਾਬ ਆ ਬੂਟਾ ਇਹ। ਆਹ।